ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel G K Academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੀਕੇ ਦਾ ਮੌਕ ਟੈਸਟ ਨੰਬਰ ਦੋ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਤੀਹ ਕੁਐਸਚਨ ਜੀਕੇ ਦੇ ਕਰਾਂਗੇ ਤੇ ਵੀਹ ਕੁਐਸਚਨ ਪੰਜਾਬ ਜੀਕੇ ਦੇ। ਇਸ ਤੋਂ ਪਹਿਲਾਂ ਆਪਾਂ ਇੱਕ ਨੰਬਰ ਮੌਕ ਟੈਸਟ ਕਰ ਲਿਆ ਹੋਇਆ, ਅੱਜ ਦੂਜਾ ਵਾ ਤੇ ਟੋਟਲ ਦਸ ਮੌਕ ਟੈਸਟ ਸਾਡੇ ਇਸ ਸੀਰੀਜ਼ ਦੇ ਦੌਰਾਨ ਹੋਣਗੇ, ਠੀਕ ਆ। ਸੋ ਇਹ ਸੀਰੀਜ਼ ਆਪਾਂ ਪਹਿਲਾਂ ਪੇਡ ਦੇ ਵਿੱਚ ਲਾਂਚ ਕੀਤੀ ਸੀ। ਜਿਹੜੇ ਦੋਸਤਾਂ ਨੂੰ ਨਹੀਂ ਪਤਾ, ਉਹ ਦੋਸਤ ਮਤਲਬ ਜਿਨ੍ਹਾਂ ਨੇ ਪਰਚੇਜ਼ ਕੀਤੀ ਸੀਗੀ, ਪਹਿਲਾਂ ਕੀਤੀ ਸੀ, ਲਗਾਈ ਹੋਈ ਆ, ਉਹ ਬੇਸ਼ੱਕ ਇਹ ਵੀਡੀਓ ਨੂੰ ਸਕਿਪ ਕਰ ਸਕਦੇ ਨੇ, ਪਰ ਜਿਨ੍ਹਾਂ ਦੋਸਤਾਂ ਨੇ ਪਰਚੇਜ਼ ਨਹੀਂ ਕੀਤੀ ਸੀ ਜਾਂ ਜਾਂ ਮਤਲਬ ਕਿ ਪਹਿਲਾਂ ਤੋਂ ਉਹਨਾਂ ਨੇ ਨਹੀਂ ਇਹ ਲਗਾਈ ਗਈ ਹੈ ਨਾ, ਤਾਂ ਉਹ ਇਹਨੂੰ ਦੁਬਾਰਾ ਤੋਂ ਇਸ ਵਾਰ ਲਗਾ ਸਕਦੇ ਨੇ, ਠੀਕ ਆ। ਤਾਂ ਸ਼ੁਰੂ ਕਰਦੇ ਹਾਂ ਜੀ ਇੱਕ ਨੰਬਰ ਕੁਐਸਚਨ। ਪਹਿਲੇ ਕੁਐਸਚਨ 'ਚ ਆਪਾਂ ਨੂੰ ਪੁੱਛਿਆ ਜਾ ਰਿਹਾ, ਕਹਿੰਦਾ ਆਸਕਰ ਲਈ ਨੋਮੀਨੇਟਡ ਪਹਿਲੀ ਇੰਡੀਅਨ ਫਿਲਮ ਕਿਹੜੀ ਸੀ, ਠੀਕ ਆ। ਆਸਕਰ ਵਿਨਰ ਦੀ ਗੱਲ ਨਹੀਂ ਹੋ ਰਹੀ ਹੈ, ਨੋਮੀਨੇਟ ਦੀ ਗੱਲ ਹੋ ਰਹੀ ਹੈ, ਠੀਕ ਆ। ਸਲਾਮ ਬੰਬੇ, ਲਗਾਨ, ਮਦਰ ਇੰਡੀਆ ਜਾਂ ਨਨ ਆਫ these. ਤਾਂ ਤੁਸੀਂ ਆਪਣੇ ਮਾਈਂਡ 'ਚ ਸੋਚਣਾ, ਤੁਹਾਡੇ ਤੁਹਾਨੂੰ ਦਸ ਪੰਦਰਾਂ ਸੈਕਿੰਡ ਦਾ ਆਪਾਂ ਮਤਲਬ ਕਿ ਟਾਈਮ ਦੇਵਾਂਗੇ, ਤੁਸੀਂ ਸੋਚਣਾ ਕਿ ਤੁਹਾਡੇ ਕਿੰਨੇ ਨੰਬਰ ਐਂਡ ਤੱਕ ਜਾਂਦੇ ਜਾਂਦੇ ਬਣਨਗੇ। ਤਾਂ ਜੀ ਬੀ ਏ ਦਾ ਬਿਲਕੁਲ ਸਹੀ ਆਨਸਰ ਆ, ਮਦਰ ਇੰਡੀਆ ਪਹਿਲੀ ਫਿਲਮ ਸੀ ਜਿਹੜੀ ਆਸਕਰ ਲਈ ਨੋਮੀਨੇਟਡ ਹੋਈ ਸੀ ਇੰਡੀਅਨ, ਠੀਕ ਆ। ਅਤੇ ਮੂਵੀ ਨਰਗਿਸ ਰਾਜਕੁਮਾਰ, ਰਜਿੰਦਰ ਕੁਮਾਰ ਐਂਡ ਸੁਨੀਲ ਦੱਤ ਦੀ ਸੀਗੀ, ਠੀਕ ਆ। ਸੋ ਇਹ ਉੱਨੀ ਸੌ ਸਤਵੰਜਾ 'ਚ ਨੋਮੀਨੇਟ ਹੋਈ ਸੀ। ਇਹ ਵੀ ਜ਼ਰੂਰ ਤੁਸੀਂ ਇਹ ਯਾਦ ਕਰ ਲਿਓ, ਠੀਕ ਆ, ਜ਼ਰੂਰੀ ਆ, ਇੰਪੋਰਟੈਂਟ ਕੁਐਸਚਨ ਆ, ਕਈ ਵਾਰ ਉਹ ਸੰਨ ਪੁੱਛ ਲੈਂਦੇ ਨੇ ਕਿ ਕਿਹੜੇ ਸੰਨ ਦੇ ਵਿੱਚ ਮਦਰ ਇੰਡੀਆ ਬਣੀ ਸੀ, ਠੀਕ ਆ, ਉੱਨੀ ਸੌ ਸਤਵੰਜਾ 'ਚ ਬਣੀ ਸੀਗੀ। ਤਾਂ ਜੀ ਦੋ ਨੰਬਰ ਕੁਐਸਚਨ, ਦੋ ਨੰਬਰ ਕੁਐਸਚਨ ਦੇ ਵਿੱਚ ਆਪਾਂ ਨੂੰ ਪੁੱਛਿਆ ਜਾ ਰਿਹਾ, ਕਹਿੰਦੇ ਫਿਲਮ ਫੇਅਰ ਸਰਵੋਤਮ ਫਿਲਮ ਅਵਾਰਡ ਜਿੱਤਣ ਵਾਲੀ ਪਹਿਲੀ ਫਿਲਮ ਕਿਹੜੀ ਸੀ? ਫਸਟ ਫਿਲਮ ਫੇਅਰ ਜਿਹੜੇ ਜਿਹਨੇ ਅਵਾਰਡ ਜਿੱਤਿਆ ਵਾ, ਬੂਟ ਪਾਲਿਸ਼, ਜਾਗਰਤੀ, ਦੋ ਬੀਘਾ ਜ਼ਮੀਨ ਜਾਂ ਨਨ ਆਫ these. ਤਾਂ ਦੂਜੇ ਦਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਦੋ ਆ ਗਿਆ ਜੀ। ਦੋ ਬੀਘਾ ਜ਼ਮੀਨ ਫਿਲਮ ਆ ਜਿਹਨੇ ਕਿ ਫਸਟ ਫਿਲਮ ਸੀਗੀ ਜਿਹਨੇ ਕਿ ਫਿਲਮ ਫੇਅਰ ਦਾ ਬੈਸਟ ਫਿਲਮ ਦਾ ਅਵਾਰਡ ਜਿੱਤਿਆ ਵਾ, ਠੀਕ ਆ। ਇਹਦੇ ਵਿੱਚ ਹੁਣ ਤੁਸੀਂ ਕਨਫਿਊਜ਼ ਨਾ ਹੋਇਆ, ਇੱਕ ਫਿਲਮ ਫੇਅਰ ਅਵਾਰਡ ਹੁੰਦੇ ਨੇ, ਇੱਕ ਹੁੰਦੇ ਨੇ ਨੈਸ਼ਨਲ ਅਵਾਰਡ, ਠੀਕ ਆ, ਨੈਸ਼ਨਲ ਫਿਲਮ ਅਵਾਰਡ, ਠੀਕ ਆ। ਤਾਂ ਇਹ ਦੋਨੇ ਅਲੱਗ-ਅਲੱਗ ਅਵਾਰਡ ਨੇ, ਇਹਦੇ ਵਿੱਚ ਕਨਫਿਊਜ਼ ਹੋ ਕੇ ਕਈ ਵਾਰ ਬੱਚੇ ਗਲਤ ਆਨਸਰ ਕਰ ਦਿੰਦੇ ਨੇ, ਠੀਕ ਆ। ਇਹ ਫਿਲਮ ਫੇਅਰ ਆ, ਉਹ ਨੈਸ਼ਨਲ ਫਿਲਮ ਅਵਾਰਡਸ ਹੁੰਦੇ ਨੇ, ਅਤੇ ਇੱਕ ਦਾਦਾ ਸਾਹਿਬ ਫਾਲਕੇ ਅਵਾਰਡ ਹੁੰਦਾ, ਠੀਕ ਆ। ਤਾਂ ਆਪਾਂ ਸਿਨੇਮਾ ਦੀ ਤੁਸੀਂ ਆਪਣੀ ਕਲਾਸ ਜਾ ਕੇ ਦੇਖ ਸਕਦੇ ਹੋ, ਪੂਰੀ ਡਿਟੇਲ ਦੇ ਵਿੱਚ ਇੱਕ ਘੰਟੇ ਦੀ ਕਲਾਸ ਆ, ਉਹ 'ਚ ਇਕੱਲੇ ਇਕੱਲੇ ਅਵਾਰਡ ਬਾਰੇ ਚੰਗੀ ਤਰ੍ਹਾਂ ਆਪਾਂ ਥਿਊਰੀ ਦੇ ਵਿੱਚ ਕਰਵਾਇਆ ਹੋਇਆ, ਕਿਉਂਕਿ ਸਭ ਤੋਂ ਪਹਿਲਾਂ ਤੁਹਾਡੇ ਲਈ ਇਹ ਚੀਜ਼ ਸਮਝਣੀ ਜ਼ਰੂਰੀ ਆ ਕਿ ਕਿਹੜੇ ਕਿਹੜੇ ਅਵਾਰਡ ਹੁੰਦੇ ਨੇ ਅਤੇ ਇਹਨਾਂ ਦੇ ਵਿੱਚ ਅੰਤਰ ਕੀ ਆ, ਠੀਕ ਆ। ਤਾਂ ਚੱਲਦੇ ਹਾਂ ਆਪਾਂ ਅਗਲੀ ਕੁਐਸਚਨ। ਤਿੰਨ ਨੰਬਰ ਕੁਐਸਚਨ 'ਚ ਕਹਿੰਦੇ ਜੀ ਪਦਮ ਸ਼੍ਰੀ ਪੁਰਸਕਾਰ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਅਭਿਨੇਤਰੀ ਕੌਣ ਸੀ, ਠੀਕ ਆ। ਫਸਟ ਐਕਟਰੈਸ ਜਿਹਨੇ ਕਿ ਪਦਮ ਸ਼੍ਰੀ ਅਵਾਰਡ ਜਿੱਤਿਆ ਸੀਗਾ, ਬਾਨੂਮਤੀ ਰਾਮਾਕ੍ਰਿਸ਼ਨਾ, ਮੀਨਾ ਕੁਮਾਰੀ, ਨਰਗਿਸ ਦੱਤ ਜਾਂ ਨਨ ਆਫ these. ਤੀਜੇ ਦਾ ਸਹੀ ਆਨਸਰ ਤੁਸੀਂ ਸੋਚ ਲਿਆ ਹੋਵੇਗਾ ਮਨ 'ਚ ਕਿਹੜਾ ਵਾ, ਬਹੁਤ ਵਾਰ ਪੇਪਰ ਦੇ ਵਿੱਚ ਇਹ ਕੁਐਸਚਨ ਆ ਚੁੱਕਿਆ। ਨਰਗਿਸ ਦੱਤ ਪਹਿਲੀ ਇੰਡੀਅਨ ਐਕਟਰੈਸ ਸੀਗੀ ਜਿਹਨੂੰ ਕਿ ਪਦਮ ਸ਼੍ਰੀ ਅਵਾਰਡ ਮਿਲਿਆ ਸੀ। ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਚਾਰ ਨੰਬਰ 'ਤੇ। ਆਹ ਕੁਐਸਚਨ ਪੇਪਰ ਦੇ ਵਿੱਚ ਬਹੁਤ ਵਾਰ ਰਿਪੀਟ ਹੁੰਦਾ, ਇਹ ਸੂਟੇਬਲ ਬੁਆਏ ਨਾਵਲ ਦਾ ਲੇਖਕ ਕੌਣ ਹੈ, ਠੀਕ ਆ। ਸਲਮਾਨ ਰਸ਼ਦੀ, ਰੋਹਿੰਟਨ ਮਿਸਟਰੀ ਜਾਂ ਵਿਕਰਮ ਸੇਠ ਜਾਂ ਨਨ ਆਫ these. ਤਾਂ ਚੌਥੇ ਦਾ ਸਹੀ ਆਨਸਰ ਸੀ ਆ ਜੀ, ਵਿਕਰਮ ਸੇਠ ਇਹਦਾ ਨਾਂ ਇਹ ਸੂਟੇਬਲ ਬॉय ਨਾਵਲ ਦਾ ਲੇਖਕ ਆ। ਅੱਗੇ ਚੱਲਦੇ ਹਾਂ। ਕਹਿੰਦੇ ਜਾਤਕ ਕਹਾਣੀਆਂ, ਆਹ ਚਾਰ ਨੰਬਰ ਕੁਐਸਚਨ ਵੀ ਪੇਪਰ ਦੇ ਵਿੱਚ ਆਇਆ ਹੋਇਆ ਤੇ ਪੰਜ ਨੰਬਰ ਕੁਐਸਚਨ ਵੀ ਪੇਪਰ 'ਚ ਆਇਆ ਹੋਇਆ। ਆਪਾਂ ਇਹ ਸੀਰੀਜ਼ ਦੋ ਹਜ਼ਾਰ ਬਾਈ 'ਚ ਲਾਂਚ ਕੀਤੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਦੋਨੇ ਕੁਐਸਚਨ ਪੇਪਰਾਂ ਦੇ ਵਿੱਚ ਆਏ ਹੋਏ ਨੇ ਪੀ ਟ੍ਰਿਪਲ ਐਸ ਬੀ ਦੇ। ਕਹਿੰਦੇ ਜਾਤਕ ਸਟੋਰੀਜ਼, ਜਾਤਕ ਕਹਾਣੀਆਂ ਕਿਸ ਦੇ ਪਿਛਲੇ ਜਨਮਾਂ ਨਾਲ ਸੰਬੰਧਿਤ ਹੈ? ਮਹਾਵੀਰ, ਬੁੱਧਾ, ਗੁਰੂ ਨਾਨਕ ਦੇਵ ਜੀ ਜਾਂ ਨਨ ਆਫ these. ਤਾਂ ਤੁਹਾਨੂੰ ਸਭ ਨੂੰ ਪਤਾ ਹੋਏਗਾ, ਮੈਂ ਤੁਹਾਨੂੰ ਐਂਸ਼ੀਅੰਟ ਹਿਸਟਰੀ ਦੇ ਵਿੱਚ ਵੀ ਇਹ ਚੀਜ਼ ਕਰਵਾਈ ਸੀ ਤੇ ਆਪਾਂ ਐਮ ਸੀ ਕਿਊ ਵੀ ਇਹਦਾ ਐਡ ਕੀਤਾ ਹੋਇਆ ਸੀ। ਤਾਂ ਬੁੱਧਾ ਨੇ ਜਿਹੜੇ ਕਿ ਜਾਤਕ ਕਹਾਣੀਆਂ ਦੇ ਨਾਲ ਰਿਲੇਟਡ ਨੇ, ਠੀਕ ਹੈ, ਇਹਨਾਂ ਦੇ ਜਨਮ ਦੇ ਨਾਲ ਸੰਬੰਧਿਤ ਨੇ ਜਾਤਕ ਕਹਾਣੀਆਂ। ਤਾਂ ਮੇਨ ਆਪਾਂ ਇਹੀ ਚੀਜ਼ ਦੇਖਣੀ ਹੁੰਦੀ ਆ ਕਿ ਹਾਂਜੀ, ਜੇ ਆਪਾਂ ਕਿਸੇ ਕੰਟੈਂਟ ਨੂੰ ਫੋਲੋ ਕਰ ਰਹੇ ਹਾਂ, ਕਿ ਉਹਦੇ ਵਿੱਚੋਂ ਪੇਪਰ ਦੇ ਵਿੱਚ ਕੁਐਸਚਨ ਆਏ ਕਿ ਨਹੀਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਚਾਰ ਪੰਜ ਤਿੰਨ ਚਾਰ ਪੰਜ ਕੁਐਸਚਨ ਹਰੇਕ ਪੇਪਰ ਦੇ ਵਿੱਚ ਇਸ ਪੰਜ ਸੌ ਕੁਐਸਚਨ ਦੀ ਜਿਹੜੀ ਸੀਰੀਜ਼ ਸੀ, ਇਹਦੇ ਵਿੱਚੋਂ ਰੈਗੂਲਰ ਹਰੇਕ ਪੇਪਰ ਦੇ ਵਿੱਚ ਆ ਰਹੇ ਸੀ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ, ਕਿਉਂਕਿ ਦੋ ਹਜ਼ਾਰ ਬਾਈ 'ਚ ਇਹ ਸੀਰੀਜ਼ ਲਾਂਚ ਹੋਈ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਵਿੱਚ ਜਿੰਨੇ ਵੀ ਪੇਪਰ ਹੋਏ ਨੇ, ਤੁਸੀਂ ਉਹਨੂੰ ਕੱਢ ਕੇ ਦੇਖ ਸਕਦੇ ਹੋ ਕਿ ਉਸ ਸੀ ਇਸ ਸੀਰੀਜ਼ ਦੇ ਵਿੱਚੋਂ ਕਿੰਨੇ ਕੁਐਸਚਨ ਪੇਪਰਾਂ ਦੇ ਵਿੱਚ ਆਏ ਆ ਕਿ ਨਹੀਂ ਆਏ। ਅੱਗੇ ਚੱਲਦੇ ਹਾਂ ਜੀ ਆਪਾਂ ਛੇ ਨੰਬਰ ਕੁਐਸਚਨ 'ਤੇ। ਛੇ ਨੰਬਰ ਕੁਐਸਚਨ 'ਚ ਸਾਨੂੰ ਪੁੱਛਿਆ ਜਾ ਰਿਹਾ, ਕਹਿੰਦੇ ਐਗਜ਼ਾਮ ਵਾਰੀਅਰ ਨਾਮ ਦੀ ਨੌਜਵਾਨਾਂ ਲਈ ਇੱਕ ਪ੍ਰੇਰਨਾਦਾਇਕ ਕਿਤਾਬ ਆ, ਬੁੱਕ ਆ, ਅਤੇ ਇਹ ਕਿਹਨੇ ਲਿਖੀ ਆ ਜੀ? ਨਰਿੰਦਰ ਮੋਦੀ, ਯੋਗੀ ਆਦਿੱਤਿਆਨਾਥ ਜਾਂ ਮਨਮੋਹਨ ਸਿੰਘ ਜਾਂ ਨਨ ਆਫ these. ਛੇਵੇਂ ਦਾ ਸਹੀ ਆਨਸਰ ਸਾਡਾ ਏ ਬਣ ਰਿਹਾ ਜੀ, ਨਰਿੰਦਰ ਮੋਦੀ ਨੇ ਲਿਖੀ ਆ ਇਹ ਐਗਜ਼ਾਮ ਵਾਰੀਅਰ ਨਾਮ ਦੀ ਬੁੱਕ। ਸੱਤ ਨੰਬਰ ਕੁਐਸਚਨ ਦੇ ਉੱਤੇ ਆ ਕੇ ਜੀ, ਸੱਤ ਨੰਬਰ ਕੁਐਸਚਨ ਦੇ ਵਿੱਚ ਕਹਿੰਦੇ ਇਸਰੋ, ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹ ਕਿਹੜੇ ਸਾਲ ਦੇ ਵਿੱਚ ਸਥਾਪਿਤ ਹੋਇਆ? ਪੰਦਰਾਂ ਅਗਸਤ ਉੱਨੀ ਸੌ ਉਣੰਜਾ, ਪੰਦਰਾਂ ਅਗਸਤ ਉੱਨੀ ਸੌ ਉਣਹੱਤਰ, ਪੰਦਰਾਂ ਅਗਸਤ ਉੱਨੀ ਸੌ ਬਹੱਤਰ ਜਾਂ ਨਨ ਆਫ these. ਸੱਤਵੇਂ ਦਾ ਬੀ ਸਹੀ ਆਨਸਰ ਆ ਰਿਹਾ ਜੀ ਸਾਡੇ ਕੋਲੇ ਕਿ ਇਸਰੋ ਦੀ ਜਿਹੜੀ ਸਥਾਪਨਾ ਵਾ ਉਹ ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਨੂੰ ਹੋਈ ਸੀ। ਹੁਣ ਆਪਾਂ ਚੱਲਦੇ ਹਾਂ ਜੀ ਅੱਠ ਨੰਬਰ ਕੁਐਸਚਨ 'ਤੇ। ਤੇ ਜੇਕਰ ਆਪਾਂ ਨੂੰ ਪੁੱਛਿਆ ਜਾਵੇ ਕਿ ਮਾਡਰਨ ਸਪੇਸ ਸਾਇੰਸ ਸਾਇੰਸ ਦਾ ਫਾਦਰ ਕਿਹਨੂੰ ਕਿਹਾ ਜਾਂਦਾ? ਇਹ ਵਿਕਰਮ ਸਾਰਾਭਾਈ ਨੂੰ ਕਿਹਾ, ਠੀਕ ਹੈ, ਵਿਕਰਮ ਅੰਬਾਲਾਲ ਸਾਰਾਭਾਈ ਨੂੰ father of the modern space science ਕਿਹਾ ਜਾਂਦਾ ਵਾ, ਠੀਕ ਹੈ, ਪਹਿਲੇ ਕਿਉਂਕਿ ਇਹ ਨਾ ਪਹਿਲੇ ਚੇਅਰਮੈਨ ਸੀਗੇ ਇਸਰੋ ਦੇ। ਹੇਠ ਲਿਖਿਆਂ ਦੇ ਵਿੱਚੋਂ ਮੁੱਖ ਤੌਰ ਦੇ ਉੱਤੇ ਮਰਕਰੀ ਪ੍ਰਦੂਸ਼ਣ ਦਾ ਪੋਲੂਸ਼ਨ ਆ ਜਿਹੜਾ, ਉਹਦਾ ਕਾਰਨ ਕੀ ਬਣਦਾ? ਠੀਕ ਆ, automobile, battery, diesel engine, polymer ਜਾਂ ਸੀ ਐਫ ਐਲ ਲੈਂਪ। ਅੱਠਵੇਂ ਦਾ ਸਹੀ ਆਨਸਰ ਸਾਡੇ ਕੋਲ ਡੀ ਬਣ ਰਿਹਾ ਜੀ, ਸੀ ਐਫ ਐਲ ਲੈਂਪ ਆ ਜਿਹੜੇ ਉਹ ਮਰਕਰੀ ਪੋਲਿਊਸ਼ਨ ਦਾ ਕਾਰਨ ਬਣਦੇ ਨੇ। ਕਿਹੜੇ ਸਾਲ ਦੇ ਵਿੱਚ ਸੁੰਦਰਬਨ ਦੇ ਜੰਗਲਾਂ ਨੂੰ ਵਿਸ਼ਵ ਵਿਰਾਸਤ ਸਥਾਨ ਵਿੱਚ ਸ਼ਾਮਲ ਕੀਤਾ ਗਿਆ? ਠੀਕ ਆ, ਵਿਸ਼ਵ ਦਾ ਵਰਲਡ ਹੈਰੀਟੇਜ ਸਾਈਟ ਦੇ ਵਿੱਚ ਸ਼ਾਮਲ, ਉੱਨੀ ਸੌ ਸਤਾਸੀ, ਉੱਨੀ ਸੌ ਅਠਾਸੀ, ਉੱਨੀ ਸੌ ਉਣਾਨਵੇਂ ਜਾਂ ਉੱਨੀ ਸੌ ਨੱਬੇ। ਤਾਂ ਤੁਸੀਂ ਸੋਚਣਾ ਵਾ ਜੀ ਇਹ ਆਪਣੇ ਮਨ ਦੇ ਵਿੱਚ ਕਿ ਕੀ ਬਣ ਰਿਹਾ, ਠੀਕ ਆ। ਉੱਨੀ ਸੌ ਸਤਾਸੀ ਦੇ ਵਿੱਚ ਸੁੰਦਰਬਨ ਦੇ ਜੰਗਲਾਂ ਨੂੰ ਵਰਲਡ ਹੈਰੀਟੇਜ ਸਾਈਟ ਦੇ ਵਿੱਚ ਮਤਲਬ ਸ਼ਾਮਲ ਕੀਤਾ ਸੀ।
ਕਹਿੰਦੇ the light of maximum in which of the following media? ਠੀਕ ਆ, ਪ੍ਰਕਾਸ਼ ਦੀ ਗਤੀ ਆ ਜਿਹੜੀ ਇਹਨਾਂ ਦੇ ਵਿੱਚੋਂ ਕਿਹੜੇ ਮਾਧਿਅਮ ਦੇ ਵਿੱਚ ਸਭ ਤੋਂ ਵੱਧ ਤੇਜ਼ ਹੁੰਦੀ ਆ? ਇਹ ਵੀ ਪੇਪਰ 'ਚ ਬਹੁਤ ਵਾਰ ਕੁਐਸਚਨ ਪੁੱਛਿਆ ਜਾਂਦਾ। ਵਾਟਰ 'ਚ, ਵੈਕਿਊਮ 'ਚ, ਰੌਕ 'ਚ ਜਾਂ ਨਨ ਆਫ the above. ਤਾਂ ਦਸਵੇਂ ਦਾ ਸਹੀ ਆਨਸਰ ਤੁਹਾਨੂੰ ਪਤਾ ਹੋਵੇਗਾ ਕਿ ਵੈਕਿਊਮ ਦੇ ਵਿੱਚ ਜਿਹੜੀ ਸਪੀਡ ਆਫ ਲਾਈਟ ਆ, ਉਹ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਹੁੰਦੀ ਆ, ਠੀਕ ਆ, ਸਭ ਤੋਂ ਜ਼ਿਆਦਾ ਹੁੰਦੀ ਆ, ਠੀਕ ਆ। ਸੋ ਜੇਕਰ ਲਾਈਟ ਇਹਦੇ ਵਿੱਚ ਇਨ ਟਰਮ ਆਫ ਸੈਕਿੰਡ ਦੇ ਵਿੱਚ ਜੇਕਰ ਪੁੱਛਿਆ ਜਾਵੇ ਕਿ ਲਾਈਟ ਟਰੈਵਲ ਐਟ ਅਰਾਊਂਡ ਤਿੰਨ ਲੱਖ ਕਿਲੋਮੀਟਰ ਪਰ ਸੈਕਿੰਡ ਦੇ ਅਕੋਰਡਿੰਗ ਚੱਲਦੀ ਹੈ, ਤੇ ਇਹ question P triple S B clerk ਦੇ ਪੇਪਰ ਦੇ ਵਿੱਚ ਪੁੱਛਿਆ ਗਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ। ਨੈਸ਼ਨਲ ਇਨਕਮ ਕਿਹਨੂੰ ਕਹਿੰਦੇ ਆ ਜੀ? ਨੈਸ਼ਨਲ ਇਨਕਮ ਇਦਾਂ ਦੇ ਤੁਹਾਨੂੰ ਚਾਰ ਆਪਸ਼ਨਸ ਦੇ ਦੇਣਗੇ। ਸੋ ਇਕਨੋਮੀ ਨੂੰ ਆਪਾਂ ਅਜੇ ਤੱਕ ਚੰਗੀ ਤਰ੍ਹਾਂ ਨਹੀਂ ਕੀਤਾ ਗਾ, ਠੀਕ ਆ, ਪਰ ਇਹ ਬੇਸਿਕ ਜਿਹੇ ਕੁਐਸਚਨ ਹੈ ਜਿਹੜੇ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ। Net national product at market price, net domestic product at market price, net domestic product at factor cost, ਠੀਕ ਆ, ਜਾਂ net national product at factor cost। ਤੋਂ ਬਹੁਤ ਰਲਵੀਆਂ ਮਿਲਵੀਆਂ ਆਪਸ਼ਨਾਂ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਪਰ ਜੇਕਰ ਤੁਸੀਂ ਡਿਟੇਲ ਦੇ ਵਿੱਚ ਕੀਤਾ ਹੋਇਆ ਤਾਂ ਤੁਹਾਡੇ ਲਈ ਇਹ ਜ਼ਿਆਦਾ ਔਖਾ ਨਹੀਂ ਹੋਗਾ, ਠੀਕ ਆ। ਸੋ ਇਹਦਾ ਠੀ ਡੀ ਆਨਸਰ ਬਣਦਾ ਨੈਸ਼ਨਲ ਇਨਕਮ ਦਾ, Nash net national product at factor cost. ਤਾਂ ਬਾਕੀ ਤੁਸੀਂ ਪੀਡੀਐਫ ਤੋਂ ਕਰ ਸਕਦੇ ਹੋ, ਠੀਕ ਹੈ ਜੀ। ਇਹ ਅੱਗੇ ਆਪਾਂ ਚੱਲਦੇ ਹਾਂ ਜੀ। ਧਰਤੀ ਦੇ ਆਲੇ ਦੁਆਲੇ ਧਰਤੀ ਦੇ ਆਲੇ ਦੁਆਲੇ ਵਾਯੂਮੰਡਲ ਦੇ ਤਾਪਮਾਨ ਪੱਧਰੀਕਰਨ ਦੇ ਤਿੰਨ ਵੱਖ-ਵੱਖ ਕਰੈਕਟਰ ਸਨ। ਇਹਨਾਂ ਦੇ ਵਿੱਚੋਂ ਕਿਹੜਾ ਪਰਤਾਂ ਧਰਤੀ ਦੀ ਸਤ੍ਹਾ ਤੋਂ, ਠੀਕ ਆ, ਮਤਲਬ ਆ ਧਰਤੀ ਦੀ ਸਤ੍ਹਾ ਤੋਂ ਉੱਪਰ ਨੂੰ ਜਾਂਦਾ ਵਾ, ਠੀਕ ਆ, ਇਸ ਤਰ੍ਹਾਂ ਇਸ ਤਰ੍ਹਾਂ ਜਾ ਰਿਹਾ ਵਾ, ਠੀਕ ਆ। ਇਹਨਾਂ ਨੂੰ ਦੱਸਣਾ ਫਰੋਮ ਅਰਥ ਸਰਫੇਸ ਅਪਵਰਡ, ਠੀਕ ਆ, ਐਟਮੋਸਫੇਅਰ ਦੇ ਅਰਾਊਂਡ ਧਰਤੀ ਦੇ, ਠੀਕ ਹੈ ਜੀ। ਸੋ ਇਹ ਤੁਸੀਂ ਦਾ ਥਰਮੋਸਫੇਅਰ, ਸਟ੍ਰੈਟੋਸਫੇਅਰ ਜਾਂ ਟ੍ਰੋਪੋਸਫੇਅਰ, ਟ੍ਰੋਪੋਸਫੇਅਰ, ਥਰਮੋਸਫੇਅਰ ਜਾਂ ਸਟ੍ਰੈਟੋਸਫੇਅਰ, ਥਰਮੋਸਫੇਅਰ, ਟ੍ਰੋਪੋਸਫੇਅਰ ਜਾਂ ਸਟ੍ਰੈਟੋਸਫੇਅਰ ਜਾਂ ਟ੍ਰੋਪੋਸਫੇਅਰ, ਸਟ੍ਰੈਟੋਸਫੇਅਰ ਜਾਂ ਥਰਮੋਸਫੇਅਰ, ਦੱਸਣਾ ਜੀ ਤੁਸੀਂ ਬਾਰਾਂ। ਤਾਂ ਬਹੁਤ ਵਾਰ ਪੇਪਰ ਦੇ ਵਿੱਚ ਇਹ ਆਉਂਦਾ ਵਾ। ਆਪਾਂ ਇੱਕ ਡਿਟੇਲ ਦੇ ਵਿੱਚ ਇੱਕ ਕਲਾਸ ਦੇ ਵਿੱਚ ਕਰਾਂਗੇ ਕਿ ਇਹ ਐਕਚੁਅਲ ਦੇ ਵਿੱਚ ਕੀ ਚੀਜ਼ ਹੁੰਦੀ ਆ, ਕਿਉਂਕਿ ਬਹੁਤ ਡਿਟੇਲ ਦੇ ਵਿੱਚ ਕਰਨ ਵਾਲੀ ਚੀਜ਼ ਆ। ਪੇਪਰ ਦੇ ਵਿੱਚ ਇਹ ਬਾਰ-ਬਾਰ ਪੁੱਛਦੇ ਨੇ ਕਿ ਹਾਂਜੀ ਦੱਸੋ, ਹਵਾਈ ਜਹਾਜ਼ ਆ ਜਿਹੜੇ ਉਹ ਕਿਹੜੀ ਸਤ੍ਹਾ ਦੇ ਉੱਤੇ ਉੱਡਦੇ ਨੇ, ਹਨਾ? ਤਾਂ ਇਦਾਂ ਦੇ ਕੁਐਸਚਨ ਪੇਪਰ ਦੇ ਵਿੱਚ ਆਉਂਦੇ ਨੇ, ਠੀਕ ਆ। ਬਾਰ੍ਹਵੇਂ ਦਾ ਸਹੀ ਆਨਸਰ ਆ ਗਿਆ ਜੀ ਡੀ, ਠੀਕ ਆ। ਟ੍ਰੋਪੋਸਫੇਅਰ ਸਭ ਤੋਂ ਪਹਿਲਾਂ ਆਉਂਦੀ ਆ, ਫਿਰ ਸਟ੍ਰੈਟੋਸਫੇਅਰ, ਫਿਰ ਥਰਮੋਸਫੇਅਰ, ਠੀਕ ਆ। ਇਹਦਾ ਟੋਟਲ ਮੈਂ ਤੁਹਾਨੂੰ ਦੱਸ ਦਿੰਦਾ, ਲਿਖਿਆ ਹੋਇਆ ਜੀ, ਠੀਕ ਆ। ਪਹਿਲਾਂ ਆਉਂਦੀ ਆ ਜੀ ਇੱਕ ਨੰਬਰ ਤੇ ਟ੍ਰੋਪੋਸਫੇਅਰ, ਦੋ ਨੰਬਰ ਤੇ ਆਉਂਦੀ ਆ ਜੀ ਸਟ੍ਰੈਟੋਸਫੇਅਰ, ਤਿੰਨ ਨੰਬਰ ਤੇ ਮੈਸੋਫੇਅਰ ਆਉਂਦੀ ਆ, ਫਿਰ ਆਉਂਦੀ ਆ ਜੀ ਥਰਮੋਸਫੇਅਰ, ਫਿਰ ਪੰਜ ਨੰਬਰ ਤੇ ਜਾ ਕੇ ਆਉਂਦੀ ਆ ਐਕਸ ਐਕਸੋਫੇਅਰ। ਨੈਕਸਟ ਆਪਾਂ ਚੱਲਦੇ ਹਾਂ। ਕਹਿੰਦੇ ਜੀ ਸਰਵੈਂਟ ਆਫ ਇੰਡੀਆ ਸੁਸਾਇਟੀ ਦੇ ਸੰਸਥਾਪਕ ਇਹਨਾਂ ਦੇ ਵਿੱਚੋਂ ਕੌਣ ਨੇ? ਗੋਪਾਲ ਕ੍ਰਿਸ਼ਨ ਗੋਖਲੇ, ਦਾਦਾ ਬਾਈ ਨਾਰੋਜੀ, ਬਾਲ ਗੰਗਾਧਰ ਤਿਲਕ ਜਾਂ ਲਾਲਾ ਲਾਜਪਤ ਰਾਏ। ਤੇਰ੍ਹਵੇਂ ਦਾ ਸਾਡਾ ਸਹੀ ਆਨਸਰ ਜੀ ਏ ਬਣ ਰਿਹਾ ਜੀ, ਗੋਪਾਲ ਕ੍ਰਿਸ਼ਨ ਗੋਖਲੇ ਆ ਜਿਹੜੇ ਉਹ ਸਰਵੈਂਟ ਆਫ ਇੰਡੀਆ ਸੁਸਾਇਟੀ ਦੇ ਫਾਊਂਡਰ ਹੈ।
ਚੌਦਾਂ ਨੰਬਰ ਕੁਐਸਚਨ। ਤੇ ਇੱਕ ਚੀਜ਼ ਹੋਰ ਤੁਸੀਂ ਧਿਆਨ ਦੇਣੀ ਆ, ਠੀਕ ਆ। ਹੁਣ ਦੇਖੋ ਜੀ, ਇਹ ਸਰਵੈਂਟ ਆਫ ਇੰਡੀਆ ਸੁਸਾਇਟੀ ਉੱਨੀ ਸੌ ਪੰਜ ਦੇ ਵਿੱਚ ਫਾਊਂਡ ਹੋਈ ਸੀ, ਜਿਹੜੇ ਕਿ ਗੋਪਾਲ ਕ੍ਰਿਸ਼ਨ ਗੋਖਲੇ ਦੁਆਰਾ ਸਥਾਪਿਤ ਕੀਤੀ ਗਈ ਸੀ। ਹੁਣ ਇੱਕ ਸੀਗੀ ਜੀ Servant of the People Society, ਠੀਕ ਆ ਜੀ। ਸੋ ਇਹ ਬਹੁਤ ਇੰਪੋਰਟੈਂਟ ਆ। ਇਹ ਇੱਕ non profit social service organisation ਜਿਹੜੀ ਲਾਲਾ ਲਾਜਪਤ ਰਾਏ ਜੀ ਨੇ ਸਟਾਰਟ ਕੀਤੀ ਸੀ ਉੱਨੀ ਸੌ ਇੱਕੀ 'ਚ, ਠੀਕ ਆ। ਯਾਦ ਰੱਖਿਓ, ਇਹ ਦੋਨੇ ਅਲੱਗ-ਅਲੱਗ ਨੇ, ਠੀਕ ਆ। ਸਰਵੈਂਟ ਆਫ ਇੰਡੀਆ ਸੁਸਾਇਟੀ ਤੇ ਸਰਵੈਂਟ ਆਫ ਪੀਪਲ ਸੁਸਾਇਟੀ ਅਲੱਗ-ਅਲੱਗ ਨੇ, ਠੀਕ ਆ। ਅਲੱਗ-ਅਲੱਗ ਪੇਪਰ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਤੇ ਕਈ ਵਾਰ ਤੁਹਾਨੂੰ ਕਨਫਿਊਜ਼ ਕੀਤਾ ਜਾਂਦਾ। ਮਹਾਤਮਾ ਗਾਂਧੀ ਜੀ ਨੇ ਕਰੋ ਦਾ ਮਰੋ ਦਾ ਨਾਰਾ ਜਾਂ ਮਰੋ ਦਾ ਨਾਰਾ ਕਿਹੜੇ ਅੰਦੋਲਨ ਦੇ ਨਾਲ ਦਿੱਤਾ ਸੀ? ਮਾਡਰਨ ਹਿਸਟਰੀ 'ਚ ਬਹੁਤ ਚੰਗੀ ਤਰ੍ਹਾਂ ਆਪਾਂ ਕਰਵਾਇਆ ਹੋਇਆ ਵਾ ਤੁਹਾਨੂੰ। Quit India Movement, Non Cooperation Movement, Civil Disobedience Movement ਜਾਂ ਖੇੜਾ ਸੱਤਿਆਗ੍ਰਹਿ। ਚੌਦਵੇਂ ਦਾ ਸਹੀ ਆਨਸਰ ਸਾਡੇ ਕੋਲ ਇਹ ਬਣਦਾ ਜੀ, ਕੁਆਇਟ ਇੰਡੀਆ ਮੂਵਮੈਂਟ ਦੇ ਦੌਰਾਨ ਮਹਾਤਮਾ ਗਾਂਧੀ ਜੀ ਨੇ ਕਰੋ ਜਾਂ ਮਰੋ ਦਾ, do ਔਰ ਡਾਈ ਦਾ ਸਲੋਗਨ ਦਿੱਤਾ ਸੀਗਾ। ਬੇਸਿਕ ਜਿਹੇ ਕੁਐਸਚਨ ਨੇ ਇਹ, ਠੀਕ ਆ, ਤਾਂ ਜ਼ਰੂਰ ਤੁਹਾਨੂੰ ਆਉਣੇ ਚਾਹੀਦੇ ਨੇ। ਨਿਮਨਲਿਖਿਤ ਪਾਕਿਸਤਾਨੀ ਨਾਗਰਿਕਾਂ ਵਿੱਚੋਂ ਕਿਸ ਨੂੰ ਭਾਰਤ ਸਰਕਾਰ ਦੁਆਰਾ ਭਾਰਤ ਰਤਨ ਦਾ ਸਨਮਾਨਿਤ ਕੀਤਾ ਗਿਆ? ਠੀਕ ਹੈ, ਪਾਕਿਸਤਾਨੀ ਨਾਗਰਿਕਾਂ ਦੇ ਵਿੱਚੋਂ ਲਿਆਕਤ ਅਲੀ ਖਾਨ, ਮੁਹੰਮਦ ਅਲੀ ਜਿੰਨਾ, ਖਾਨ ਅਬਦੁਲ ਗਫਰ ਖਾਨ ਜਾਂ ਮੁਹੰਮਦ ਇਕਬਾਲ। ਪੰਦਰਵੇਂ ਦਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਸੀ ਬਣਦਾ ਜੀ, ਖਾਨ ਅਬਦੁਲ ਗਫਰ ਖਾਨ ਨੂੰ ਭਾਰਤ ਰਤਨ ਦੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਇੰਡੀਅਨ ਗਵਰਨਮੈਂਟ ਨੇ ਜੀ। ਤਾਂ ਬਾਕੀ ਤੁਸੀਂ ਆ ਕਰ ਸਕਦੇ ਹੋ, ਠੀਕ ਹੈ। ਹੋਰ ਵੀ ਕਾਫੀ ਕੁਐਸਚਨ ਇਹਦੇ ਵਿੱਚ ਪੁੱਛੇ ਜਾਂਦੇ ਨੇ, ਜਿੱਦਾਂ ਕਿ ਭਾਰਤ ਰਤਨ ਅਵਾਰਡ ਜਿਹੜਾ ਨੈਚੁਰਲਾਈਜ਼ਡ ਇੰਡੀਅਨ ਸਿਟੀਜ਼ਨ ਕਿਹਨੂੰ ਮਿਲਿਆ ਵਾ ਜੀ? ਮਦਰ ਟਰੇਸਾ ਨੂੰ ਉੱਨੀ ਸੌ ਅੱਸੀ 'ਚ ਮਿਲਿਆ ਸੀ। ਜਿਹੜੇ ਦੋ ਨਾਨ ਇੰਡੀਅਨ ਨੇ, ਹਨਾ, ਇੱਕ ਪਾਕਿਸਤਾਨ ਦੇ ਖਾਨ ਅਬਦੁਲ ਗਾਫਰ ਖਾਨ ਨੂੰ ਮਿਲਿਆ ਸੀਗਾ ਜੀ ਉੱਨੀ ਸੌ ਸਤਾਸੀ 'ਚ, ਤੇ former South Indian President Nelson Mandela ਨੂੰ ਵੀ ਉੱਨੀ ਸੌ ਨੱਬੇ ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀਗਾ। ਅੱਗੇ ਚੱਲਦੇ ਹਾਂ ਜੀ ਆਪਾਂ। ਸ਼ਿਵਾ ਜੀ ਦੀ ਤਾਜਪੋਸ਼ੀ ਕਿਹੜੇ ਸਾਲ ਹੋਈ ਸੀ? ਇਹ ਵੀ ਪੀ ਟ੍ਰਿਪਲ ਐਸ ਬੀ ਦੇ ਦੋ ਹਜ਼ਾਰ ਇੱਕੀ ਜਾਂ ਦੋ ਹਜ਼ਾਰ ਬਾਈ ਦੇ ਵਿੱਚ ਕਿਸੇ ਇੱਕ ਪੇਪਰ ਦੇ ਵਿੱਚ ਪੁੱਛਿਆ ਗਿਆ ਸੀ। ਸੋਲਾਂ ਸੌ ਚੁਹੱਤਰ, ਸੋਲਾਂ ਸੌ ਪੈਂਹਠ, ਸੋਲਾਂ ਸੌ ਸੱਤਰ ਜਾਂ ਸੋਲਾਂ ਸੌ ਛਿਹੱਤਰ ਦੇ ਵਿੱਚ। ਸੋਲ੍ਹਵੇਂ ਦਾ ਆ ਰਿਹਾ ਜੀ ਇਹ, ਸ਼ਿਵਾ ਜੀ ਦੀ ਤਾਜਪੋਸ਼ੀ ਆ ਜਿਹੜੀ ਸੋਲਾਂ ਸੌ ਚੁਹੱਤਰ ਈਸਵੀ 'ਚ ਹੋਈ ਸੀ ਜੀ। ਪ੍ਰਸਿੱਧ ਮੁਸਲਮਾਨ ਸ਼ਾਸਕ ਚਾਂਦ ਬੀਬੀ ਨੇ ਕਿਹੜੇ ਕਿਹੜੇ ਰਾਜ ਦੇ ਨਾਲ ਸੰਬੰਧਿਤ ਸੀ ਜੀ? ਗੋਲਕੋਂਡਾ ਜਾਂ ਬੀਜਾਪੁਰ, ਅਹਿਮਦਨਗਰ ਜਾਂ ਬੀ ਐਂਡ ਸੀ, ਠੀਕ ਹੈ। ਕਿ ਇਹਨੇ ਕਿੱਥੇ ਕਿੱਥੇ ਮਤਲਬ ਕਿ ਸ਼ਾਸਨ ਕੀਤਾ ਸੀਗਾ? ਤਾਂ ਸਤਾਰ੍ਹਵੇਂ ਦਾ ਸਹੀ ਆਨਸਰ ਸਾਡੇ ਕੋਲ ਡੀ ਆ ਰਿਹਾ, ਠੀਕ ਆ। ਇਹਨੇ ਬੀਜਾਪੁਰ ਦੇ ਵਿੱਚ ਵੀ ਸ਼ਾਸਨ ਕੀਤਾ ਸੀ ਤੇ ਅਹਿਮਦਨਗਰ ਦੇ ਵਿੱਚ ਵੀ ਸ਼ਾਸ ਸ਼ਾਸਨ ਕੀਤਾ ਸੀ, ਕਿਉਂਕਿ ਇਹਦੇ ਵਿੱਚ ਇੱਕ ਪੇਪਰ ਪੀ ਟ੍ਰਿਪਲ ਐਸ ਬੀ ਦਾ ਕਿਸੇ ਪੇਪਰ ਦੇ ਵਿੱਚ ਆਇਆ ਸੀ, ਉਹਨਾਂ ਨੇ ਸਿਰਫ ਇੱਕ ਆਪਸ਼ਨ ਦਿੱਤੀ ਸੀ ਤੇ ਬਾਅਦ ਵਿੱਚ ਉਹ ਆਬਜੈਕਸ਼ਨ ਲੱਗ ਗਿਆ ਸੀ, ਤਾਂ ਕਰਕੇ ਉਹ ਇੱਕ ਨੰਬਰ ਸਾਰਿਆਂ ਨੂੰ ਮਿਲ ਗਿਆ ਸੀ, ਕਿਉਂਕਿ ਉਹਨਾਂ ਨੇ ਦੂਜੀ ਆਪਸ਼ਨ ਦੇ ਵਿੱਚ ਅਹਿਮਦਨਗਰ ਨਹੀਂ ਸੀ ਪਾਇਆ ਹੋਇਆ, ਠੀਕ ਆ। ਤਾਂ ਉਹਨਾਂ ਨੇ ਇੱਕ ਆਪਸ਼ਨ ਦਿੱਤੀ ਹੋਈ ਸੀ, ਕਿਉਂਕਿ ਬੀ ਐਂਡ ਸੀ ਮਤਲਬ ਦੋ ਆਪਸ਼ਨਸ ਨਹੀਂ ਦਿੱਤੀਆਂ ਹੋਈਆਂ ਸੀ।
ਅੱਗੇ ਚੱਲਦੇ ਹਾਂ। ਕਹਿੰਦਾ ਜੀ, ਸੰਵਿਧਾਨਕ ਚੁਹੱਤਰਵਾਂ ਸੋਧ ਐਕਟ ਉੱਨੀ ਸੌ ਤਰਾਨਵੇਂ, ਕਨਸਟੀਟਿਊਸ਼ਨਲ ਦੀ ਜਿਹੜੀ ਆਪਣੀ ਸੈਵਨਟੀ ਫੋਰਥ ਅਮੈਂਡਮੈਂਟ ਐਕਟ ਆ ਉੱਨੀ ਸੌ ਤਰਾਨਵੇਂ, ਇਹ ਕਿਹਦੇ ਨਾਲ ਸੰਬੰਧਿਤ ਹੈਗੀ ਆ ਜੀ? ਅਠਾਰ੍ਹਵੇਂ ਦਾ ਸਹੀ ਆਨਸਰ ਸਾਡੇ ਕੋਲ ਏ ਵਨ ਹੈ ਜੀ, ਦਾ ਮਿਊਨਿਸਪੈਲਿਟੀਜ਼ ਦੇ ਨਾਲ ਸੰਬੰਧਿਤ ਆ ਜੀ ਸੈਵਨਟੀ ਫੋਰਥ ਅਮੈਂਡਮੈਂਟ ਉੱਨੀ ਸੌ ਤਰਾਨਵੇਂ ਤੇ, ਠੀਕ ਹੈ। ਕਰ ਲਿਓ ਇਹ, ਆਪਾਂ ਪੋਲਿਟੀ 'ਚ ਚੰਗੀ ਤਰ੍ਹਾਂ ਕਰਵਾਇਆ ਹੋਇਆ, ਸੋ ਇਹਦੇ ਉੱਤੇ ਆਪਾਂ ਤੁਹਾਡਾ ਟਾਈਮ ਵੇਸਟ ਇਸ ਟਾਈਮ ਨਹੀਂ ਕਰਾਂਗੇ, ਠੀਕ ਆ। ਤਾਂ ਆਜ਼ਾਦ ਭਾਰਤ ਵਿੱਚ ਪਹਿਲੀ ਮਹਿਲਾ ਰਾਜਪਾਲ ਕੌਣ ਸੀ? ਠੀਕ ਆ, ਫਸਟ ਇੰਡੀਅਨ ਵੂਮਨ ਗਵਰਨਰ ਕੌਣ ਸੀ ਇੰਡੀਪੈਂਡੈਂਟ ਇੰਡੀਆ ਦੀ? ਵਿਜੇ ਲక్ష్ਮੀ ਪੰਡਿਤ, ਸੁਚੇਤਾ ਕ੍ਰਿਪਲਾਨੀ ਜਾਂ ਇੰਦਰਾ ਗਾਂਧੀ ਜਾਂ ਸਰੋਜਨੀ ਨਾਇਡੂ? ਤਾਂ ਡੀ ਬਿਲਕੁਲ ਸਹੀ ਆ ਰਿਹਾ ਜੀ, ਆਜ਼ਾਦ ਭਾਰਤ ਦੀ ਪਹਿਲੀ ਇੰਡੀਅਨ ਵੂਮਨ ਗਵਰਨਰ ਰਹੇ ਨੇ ਜੀ ਸਰੋਜਨੀ ਨਾਇਡੂ। ਨੈਕਸਟ ਆਪਾਂ ਚੱਲਦੇ ਹਾਂ, ਠੀਕ ਆ। ਸੁਚੇਤਾ ਕ੍ਰਿਪਲਾਨੀ ਜਿਹੜੇ ਫਸਟ ਵੂਮਨ ਚੀਫ ਮਿਨਿਸਟਰ ਸੀ ਤੇ Indira Gandhi first woman president, sorry, prime minister. ਇਹ ਜ਼ਰੂਰ ਕਰ ਲਿਓ, ਬਹੁਤ ਇੰਪੋਰਟੈਂਟ ਕੁਐਸਚਨ ਬਣਦਾ। ਹੇਠ ਲਿਖੀਆਂ ਸੰਵਿਧਾਨਕ ਸੋਧਾਂ ਨੇ ਪਹਿਲੀ ਵਾਰ ਇੰਡੀਆ ਦੇ ਵਿੱਚ ਸੰਵਿਧਾਨ ਦੇ ਵਿੱਚ ਐਂਟੀ ਡਿਫੈਕਸ਼ਨ ਪ੍ਰੋਵੀਜ਼ਨ ਦੀ ਮਤਲਬ ਕਿ ਵਿਵਸਥਾ ਨੂੰ ਸਥਾਪਿਤ ਕੀਤਾ, ਐਂਟੀ ਡਿਫੈਕਸ਼ਨ ਪ੍ਰੋਵੀਜ਼ਨ ਨੂੰ। ਪੰਜਾਹਵੀਂ ਅਮੈਂਡਮੈਂਟ, ਬਵੰਜਵੀਂ, ਤਰਵੰਜਵੀਂ ਜਾਂ ਪਚਵੰਜਵੀਂ? ਤਾਂ ਇਹ ਵੀ ਕੁਐਸਚਨ ਬਹੁਤ ਵਾਰ ਪੇ ਪੰਜਾਬ ਪੁਲਿਸ ਦੇ ਪੇਪਰ 'ਚ ਵੀ ਆ ਚੁੱਕਿਆ ਤੇ ਪੀ ਟ੍ਰਿਪਲ ਐਸ ਬੀ ਦੇ ਪੇਪਰ ਦੇ ਵਿੱਚ ਵੀ ਇੱਦਾਂ ਦਾ ਇਹਦੇ ਨਾਲ ਮਿਲਦਾ ਜੁਲਦਾ ਇੱਕ ਕੁਐਸਚਨ ਪੇਪਰ ਦੇ ਵਿੱਚ ਪੁੱਛਿਆ ਗਿਆ ਸੀ ਜੀ। ਤਾਂ ਜੀ ਫਿਫਟੀ ਸੈਕਿੰਡ ਅਮੈਂਡਮੈਂਟ ਦੇ ਤਹਿਤ ਐਂਟੀ ਡਿਫੈਕਸ਼ਨ ਪ੍ਰੋਵੀਜ਼ਨ ਦੀ ਸਥਾਪਨਾ ਕੀਤੀ ਗਈ ਸੀ, ਠੀਕ ਆ। ਹੋਇਆ ਕਦੋਂ ਸੀ ਇਹ? ਬਵੰਜਵੀਂ ਅਮੈਂਡਮੈਂਟ ਐਕਟ ਉੱਨੀ ਸੌ ਪਚਾਸੀ ਈਸਵੀ 'ਚ। ਸਾ ਉਹਨਾਂ ਨੇ ਸ਼ਾਇਦ ਸੰਨ ਪੁੱਛਿਆ ਸੀ, ਠੀਕ ਆ, ਉੱਨੀ ਸੌ ਪਚਾਸੀ। ਭਾਰਤ ਦਾ ਜਿਹੜਾ ਰਾਸ਼ਟਰੀ ਜਿਹੜਾ ਨੈਸ਼ਨਲ ਟਰੀ ਆ ਬਨਿਆਨ, ਠੀਕ ਆ, ਇਹਦਾ ਵਿਗਿਆਨਕ ਨਾਮ ਪੁੱਛਿਆ ਉਹਨਾਂ ਨੇ ਕਿ ਕਿਹੜਾ ਵਾ। ਤਾਂ ਇਹੋ ਜਿਹੇ ਕੁਐਸਚਨ ਵੀ ਤੁਹਾਨੂੰ ਪੁੱਛੇ ਜਾਣਗੇ ਕਿ ਸਾਇੰਟੀਫਿਕ ਨੇਮ ਦੱਸੋ ਇਹਨਾਂ ਦੇ ਕੀ ਆ, ਠੀਕ ਆ। ਤਾਂ ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਨੈਸ਼ਨਲ ਟਰੀ ਆਪਣਾ ਬਨਿਆਨ ਦਾ ਸਾਇੰਟੀਫਿਕ ਨੇਮ ਕੀ ਆ, ਤਾਂ ਇਹਦਾ ਬੀ ਆਨਸਰ ਹੁੰਦਾ, ਠੀਕ ਹੈ, ਫਿਕਸ ਬੈਂਗਲੈਸਿਸ ਇਹਦਾ ਨੇਮ ਆ। ਤਾਂ ਇਹ ਜ਼ਰੂਰ ਤੁਸੀਂ ਕਰ ਲਿਓ। ਹੁਣ ਆਪਾਂ ਚੱਲਦੇ ਹਾਂ ਬਾਈ ਨੰਬਰ ਕੁਐਸਚਨ। ਬਾਈ ਨੰਬਰ ਕੁਐਸਚਨ ਤੇ ਕਹਿੰਦਾ ਤੇ ਇਹਨਾਂ ਦੇ ਵਿੱਚੋਂ ਦੱਸੋ ਜੀ ਕਿਹੜਾ ਮੇਲ ਨਹੀਂ ਖਾਂਦਾ, not correctly match. Part three of the Indian Constitution fundamental rights ਨਾਲ ਸੰਬੰਧਿਤ ਆ, ਬਿਲਕੁਲ। Part two of the Constitution Ki citizenship ਦੇ ਨਾਲ ਆ। ਪਾਰਟ ਫੋਰ ਹੈ ਕੀ ਫੰਡਾਮੈਂਟਲ ਡਿਊਟੀਜ਼ ਨਾਲ ਆ। ਪਾਰਟ ਫਾਈਵ ਕੀ Directive Principle of State Policy ਨਾਲ ਆ। ਦੱਸੋ ਜੀ ਇਹਦਾ ਕਿਹੜਾ ਸਹੀ ਬਣਦਾ? ਤਾਂ ਬਿਲਕੁਲ ਸਹੀ ਜੀ, ਸਾਡਾ ਆ ਆਪਸ਼ਨ ਗਲਤ ਜਾਂਦੀ ਪਈ ਆ। ਫੰਡਾਮੈਂਟਲ ਡਿਊਟੀ ਸਹੀ ਆ, ਪਾਰਟ ਫੋਰ ਏ ਦੇ ਵਿੱਚ ਦਰਜ ਆ, ਸਿਟੀਜ਼ਨਸ਼ਿਪ ਪਾਰਟ ਟੂ ਦੇ ਵਿੱਚ ਆ, ਪਾਰਟ ਥ੍ਰੀ ਦੇ ਵਿੱਚ ਦਰਜ ਆ ਫੰਡਾਮੈਂਟਲ ਰਾਈਟਸ, ਪਰ ਜਿਹੜਾ ਦਿੱਤਾ ਹੋਇਆ ਇਹਨਾਂ ਨੇ ਡਾਇਰੈਕਟਿਵ ਪ੍ਰਿੰਸੀਪਲ ਸਟੇਟ ਪਾਲਿਸੀ, ਇਹ ਪਾਰਟ ਫੋਰ ਦੇ ਵਿੱਚ ਦਰਜ ਆ, ਠੀਕ ਹੈ ਜੀ। ਤਾਂ ਇਹ ਜ਼ਰੂਰ ਕਰ ਲਿਓ ਜੀ ਤੁਸੀਂ, ਠੀਕ ਆ। ਪਾਰਟ ਫੋਰ ਆਰਟੀਕਲ ਛੱਤੀ ਤੋਂ ਇਕਵੰਜਾ, ਆਪਾਂ ਉਹਦੇ ਵਿੱਚ ਚੰਗੀ ਤਰ੍ਹਾਂ ਕਰਾਇਆ ਹੋਇਆ ਡੀ ਪੀ ਐਸ ਪੀ।
ਕਹਿੰਦਾ ਭਾਰਤ ਦੀ ਭਾਰਤੀ ਸੰਵਿਧਾਨ ਦੇ ਅਨੁਛੇਦ ਤਿੰਨ ਸੌ ਉਣਾਹਠ ਦੇ ਤਹਿਤ ਐਮਰਜੈਂਸੀ ਦੇ ਲਾਗੂ ਹੋਣ ਦੌਰਾਨ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਧਾਰਾਵਾਂ ਦੇ ਹੇਠ ਲਿਖੇ ਜੋੜਾਂ ਵਿੱਚੋਂ ਕਿਸ ਨੂੰ ਮੁਅੱਤਲ ਨਹੀਂ ਕੀਤਾ ਜਾ ਸਕਦਾ? ਪੰਦਰਾਂ ਸੋਲਾਂ ਨੂੰ, ਸਤਾਰਾਂ ਅਠਾਰਾਂ ਨੂੰ, ਵੀਹ ਇੱਕੀ ਜਾਂ ਚੌਵੀ ਪੱਚੀ। ਠੀਕ ਆ, ਕਿਹੜੀ ਆ ਜਿਹੜੀ ਕਿ ਫੰਡਾਮੈਂਟਲ ਰਾਈਟਸ ਜਿਹੜੇ ਸਸਪੈਂਡ ਨਹੀਂ ਹੁੰਦੇ, ਚਾਹੇ ਐਮਰਜੈਂਸੀ ਵੀ ਲੱਗੀ ਹੋਵੇ, ਠੀਕ ਆ, ਆਰਟੀਕਲ ਤਿੰਨ ਸੌ ਉਣਾਹਠ ਦੇ ਤਹਿਤ? ਤਾਂ ਤੇਈ ਨੰਬਰ ਦਾ ਤੁਸੀਂ ਦੱਸਣਾ ਜੀ ਕਿਹੜਾ। ਬਿਲਕੁਲ ਸਹੀ ਜੀ, ਆਰਟੀਕਲ ਵੀਹ ਤੇ ਇੱਕੀ ਪੂਰੀ ਤਰ੍ਹਾਂ ਨਾਲ ਸਸਪੈਂਡ ਨਹੀਂ ਹੁੰਦੇ ਗੇ, ਠੀਕ ਆ। ਪੋਲਿਟੀ ਦੀ ਕਲਾਸ ਆਪਣੀ ਫੰਡਾਮੈਂਟਲ ਰਾਈਟਸ ਦੇਖੋ ਜੇਕਰ ਤੁਸੀਂ ਚੰਗੀ ਤਰ੍ਹਾਂ ਕਰਨਾ ਚਾਹੁੰਦੇ ਹੋ। ਹੇਠ ਲਿਖੀਆਂ ਰਿਟਸ ਵਿੱਚੋਂ ਕਿਸ ਦਾ ਅਰਥ ਹੁੰਦਾ ਵਾ to have the body of? ਠੀਕ ਆ, ਸਰਟੀਓਰਾਰੀ ਜਾਂ ਮੈਂਡਾਮਸ, ਕਿਊ ਵਾਰੰਟੋ ਜਾਂ ਹੈਬੀਅਸ ਕਾਰਪਸ। ਚੌਵੀ ਦਾ ਬਿਲਕੁਲ ਸਹੀ ਆਨਸਰ ਹੈਬੀਅਸ ਕਾਰਪਸ ਆ, ਜਿਹੜਾ ਕਹਿੰਦਾ ਜੀ to have the body, produce the body, ਠੀਕ ਆ ਜੀ। ਸੋ ਬ੍ਰਿੰਗ ਦੀ ਬਾਡੀ, ਕਾਫੀ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ ਨੇ, ਇਦਾਂ ਦੇ ਤੁਹਾਨੂੰ ਕਿਸੇ ਦੇ ਵਿੱਚ ਵੀ ਆ ਸਕਦਾ। ਪੱਚੀ ਨੰਬਰ ਕੁਐਸਚਨ 'ਚ ਪੁੱਛਿਆ ਜਾ ਰਿਹਾ, ਕਹਿੰਦਾ ਫਰਵਰੀ ਚਾਰ ਕਿਹੜੇ ਦਿਨ ਨੂੰ ਮਨਾਇਆ ਜਾਂਦਾ? World Bus Day, World Radio Day, World Cancer Day ਜਾਂ ਵਰਲਡ ਰਾਈਟਰਸ ਡੇ? ਪੱਚੀ ਦਾ ਸਹੀ ਆਨਸਰ ਸਾਡੇ ਕੋਲ ਆ ਰਿਹਾ ਜੀ, ਚਾਰ ਫਰਵਰੀ ਆ ਜਿਹੜਾ ਉਹ ਵਰਲਡ ਕੈਂਸਰ ਡੇ ਮਨਾਇਆ ਜਾਂਦਾ ਵਾ ਜੀ। ਅੱਗੇ ਚੱਲਦੇ ਹਾਂ, ਵਿਸ਼ਵ ਸਿਹਤ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? The World Health Day is observed on ਅਠਾਈ ਅਪ੍ਰੈਲ, ਪੰਜ ਮਈ, ਛੇ ਜੂਨ ਜਾਂ ਸੱਤ ਅਪ੍ਰੈਲ। ਤਾਂ ਬਹੁਤ ਸਾਰੇ ਬੱਚਿਆਂ ਨੂੰ ਇਹਦੇ ਬਾਰੇ ਪਤਾ ਹੋਵੇਗਾ। ਤਾਂ ਛੱਬੀ ਮਈ ਦਾ ਸਾਡੇ ਕੋਲ ਡੀ ਆ ਰਿਹਾ ਜੀ, ਸੱਤ ਅਪ੍ਰੈਲ ਨੂੰ ਮਨਾਇਆ ਜਾਂਦਾ ਵਾ World Health Day. Important question ਬਣਦਾ ਜੀ, ਇਹਨੂੰ ਨੋਟ ਜ਼ਰੂਰ ਕਰ ਲਿਓ, ਠੀਕ ਆ। ਤੇ ਡਬਲਿਊ ਐਚ ਓ ਦਾ ਜਿਹੜਾ ਆਪਣਾ ਹੈੱਡਕੁਆਟਰ ਆ ਉਹ ਜੈਨੇਵਾ ਸਵਿਟਜ਼ਰਲੈਂਡ ਦੇ ਵਿੱਚ ਆ, ਠੀਕ ਆ, ਤਾਂ ਜ਼ਰੂਰ ਕਰ ਲਿਓ, ਇਹ ਵੀ ਇੰਪੋਰਟੈਂਟ ਕੁਐਸਚਨ ਆ। ਇੰਟਰਨੈਸ਼ਨਲ ਡੇ ਆਫ ਯੋਗਾ ਕਦੋਂ ਮਨਾਇਆ ਜਾਂਦਾ? ਵੀਹ ਜੂਨ, ਇੱਕੀ ਜੂਨ, ਬਾਈ ਜੂਨ ਜਾਂ ਅਠਾਰਾਂ ਜੂਨ? ਤਾਂ ਜੀ ਸਤਾਈ ਦਾ ਸਹੀ ਆਨਸਰ ਸੀ ਆ ਜੀ, ਇੱਕੀ ਜੂਨ ਨੂੰ ਮਨਾਇਆ ਜਾਂਦਾ। ਤੁਹਾਨੂੰ ਸਭ ਨੂੰ ਇਹ ਵੀ ਪਤਾ ਹੋਏਗਾ। ਸੋ ਇਹਦੀ ਥੀਮ ਜ਼ਰੂਰ ਕਰ ਲਿਆ ਕਰੋ, ਠੀਕ ਆ, ਜਿੱਦਾਂ ਦੋ ਹਜ਼ਾਰ ਚੌਵੀ 'ਚ ਕਿਹੜੀ ਹੋਊ, ਦੋ ਹਜ਼ਾਰ ਪੱਚੀ 'ਚ ਕਿਹੜੀ ਹੋਊਗੀ, ਇਹ ਤੁਹਾਨੂੰ ਹੋਣੀ ਚਾਹੀਦੀ ਆ, ਠੀਕ ਆ। ਅਗਸਤ ਉਨੱਤੀ ਕਿਉਂ ਮਨਾਇਆ ਜਾਂਦਾ ਵਾ ਜੀ ਅਗਸਤ ਉਨੱਤੀ? ਸੋ ਇਹਦੇ ਲਈ ਤਾਂ ਤੁਹਾਨੂੰ ਸੋਚਣ ਦੀ ਵੀ ਲੋੜ ਨਹੀਂ ਹੈ ਨਾ, ਕਿਹਦੇ ਲਈ ਮਨਾਇਆ ਜਾਂਦਾ। ਨੈਸ਼ਨਲ ਸਪੋਰਟਸ ਡੇ ਦੇ ਤੌਰ ਦੇ ਉੱਤੇ ਅਬਜ਼ਰਵ ਕੀਤਾ ਜਾਂਦਾ ਵਾ ਅਗਸਤ ਉਨੱਤੀ। ਭਾਰਤੀ ਗਣਤੰਤਰ ਦਿਵਸ ਦੋ ਹਜ਼ਾਰ ਚੌਵੀ ਦਾ ਥੀਮ ਦੱਸੋ ਜੀ ਕੀ ਆ, ਠੀਕ ਆ। ਸੋ ਇਹ ਕਰੰਟ ਅਫੇਅਰ ਦਾ ਕੁਐਸਚਨ ਆਪਾਂ ਐਡ ਕੀਤਾ, ਬਹੁਤ ਇੰਪੋਰਟੈਂਟ ਕੁਐਸਚਨ ਆ ਜੀ ਇਹ, ਇਹੋ ਜਿਹੇ ਕੁਐਸਚਨ ਪੇਪਰ 'ਚ ਆਉਂਦੇ ਨੇ। ਤਾਂ ਇੰਡੀਆ ਦੀ ਜਿਹੜੀ ਦੱਸਣਾ ਤੁਸੀਂ ਵਾਸੂ ਵਾਸੁਦੇਵਾ ਕੁਟੁੰਬਕਮ ਜਾਂ Nation Always Growing, Nation First Always First, Viksit Bharat and Bharat Loktantra Ki Matrika. ਤਾਂ ਇਹਦਾ ਸਹੀ ਆਨਸਰ ਡੀ ਬਣ ਜਾ ਜੀ, ਵਿਕਸਿਤ ਭਾਰਤ ਐਂਡ ਭਾਰਤ ਲੋਕਤੰਤਰਾ ਕੀ ਮਤਰੁਕਾ, ਇਹਦਾ ਡੀ ਆ, ਠੀਕ ਆ, ਜਿਹੜੀ ਗਣਤੰਤਰ ਦਿਵਸ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਦਾ ਥੀਮ ਆ।
ਤੇ ਚੰਦਰਯਾਨ ਥ੍ਰੀ ਦੇ ਕਹਿੰਦੇ ਲੈਂਡਿੰਗ ਪੁਆਇੰਟ ਦਾ ਨਾਮ ਦੱਸੋ ਕੀ ਆ ਜੀ? ਵਿਕਰਮ ਪੁਆਇੰਟ, ਜਵਾਹਰ ਪੁਆਇੰਟ, ਸ਼ਿਵ ਸ਼ਕਤੀ ਪੁਆਇੰਟ ਜਾਂ ਤਿਰੰਗਾ ਪੁਆਇੰਟ? ਸੋ ਤੀਹਵੇਂ ਦਾ ਸਹੀ ਆਨਸਰ ਸਾਡੇ ਕੋਲ ਸੀ ਆ ਰਿਹਾ ਜੀ, ਸ਼ਿਵ ਸ਼ਕਤੀ ਪੁਆਇੰਟ ਆ, ਜਿਹੜਾ ਕਿ ਲੈਂਡਿੰਗ ਪੁਆਇੰਟ ਆ ਚੰਦਰਯਾਨ ਥ੍ਰੀ ਦਾ, ਠੀਕ ਆ। ਬਹੁਤ ਇੰਪੋਰਟੈਂਟ ਕੁਐਸਚਨ ਆ। ਹੁਣ ਆਪਾਂ ਕਰਦੇ ਹਾਂ ਜੀ ਅੱਗੇ ਆਪਣੇ ਪੰਜਾਬ ਜੀਕੇ ਦੇ ਜਿਹੜੇ ਵੀਹ ਕੁਐਸਚਨ ਆਪਾਂ ਨੈਕਸਟ। ਤਾਂ ਇਹ ਡਿਟੇਲ ਦੇ ਵਿੱਚ ਤੁਸੀਂ ਕਰੰਟ ਅਫੇਅਰ 'ਚ ਵੀ ਤੁਹਾਨੂੰ ਇਹ ਵਾਲੀ ਪੀਡੀਐਫ ਮਿਲ ਜਾਏਗੀ। ਹੁਣ ਆਪਾਂ ਕਰਾਂਗੇ ਜੀ ਆਪਣੇ ਮੌਕ ਟੈਸਟ ਦੋ ਪੰਜਾਬ ਹਿਸਟਰੀ ਐਂਡ ਕਲਚਰ ਦੇ ਵੀਹ ਕੁਐਸਚਨ। ਇਕੱਤੀ ਨੰਬਰ ਕੁਐਸਚਨ, ਇਕੱਤੀ ਨੰਬਰ ਕੁਐਸਚਨ 'ਚ ਆਪਾਂ ਨੂੰ ਪੁੱਛਿਆ ਜਾ ਰਿਹਾ, ਕਹਿੰਦੇ ਜੀ ਪ੍ਰਸਿੱਧ ਮੱਧਕਾਲੀ ਸੰਤ ਸ਼ੰਕਰਦੇਵ ਕਿਹਦੇ ਨਾਲ ਸੰਬੰਧਿਤ ਸੀਗੇ? ਠੀਕ ਆ, ਤਾਂ ਤੁਸੀਂ ਦੱਸਣਾ ਇਹਦਾ ਕੀ ਆਨਸਰ ਹੈ। ਇਹਦਾ ਬਿਲਕੁਲ ਸਹੀ ਆਨਸਰ ਹੈਗਾ ਜੀ ਵੈਸ਼ਨਵਾ ਕਲਟ ਦੇ ਨਾਲ ਸੰਬੰਧਿਤ ਸੀ ਪ੍ਰਸਿੱਧ ਜਿਹੜੇ ਫੇਮਸ ਮੈਡੀਵਲ ਸੰਤ ਸ਼ੰਕਰ ਦੇਵਾ। ਹੁਣ ਆਪਾਂ ਚੱਲਦੇ ਹਾਂ ਜੀ ਬੱਤੀ ਨੰਬਰ ਕੁਐਸਚਨ। ਬੱਤੀ ਨੰਬਰ ਕੁਐਸਚਨ ਕਹਿੰਦੇ ਜੀ ਮੋਇਨੁਦੀਨ ਚਿਸ਼ਤੀ, ਖਵਾਜਾ ਮੋਇਨੁਦੀਨ ਚਿਸ਼ਤੀ ਕਿਹਨਾਂ ਦੇ ਚੇਲੇ ਸੀਗੇ ਜੀ? ਖਵਾਈ ਅਦਲਾ ਅਬਦਾਈ ਚਿਸ਼ਤੀ ਜਾਂ ਸ਼ਾਹ ਵਲੀ ਉੱਲਾ ਜਾਂ ਖਵਾਜਾ ਉਸਮਾਨ ਹੁਰਾਨੀ ਜਾਂ ਮੀਰ ਦਰਦ? ਬੱਤੀ ਦਾ ਸਹੀ ਆਨਸਰ ਸੀ ਬਣਦਾ ਜੀ, ਖਵਾਜਾ ਉਸਮਾਨ ਹੁਰਾਨੀ ਦੇ ਚੇਲੇ ਸੀਗੇ ਆਪਣੇ ਖਵਾਜਾ ਮੋਇਨੁਦੀਨ ਚਿਸ਼ਤੀ। ਤਾਂ ਇਹ ਸੂਫੀਜ਼ਮ ਦੇ ਵਿੱਚੋਂ ਵੀ ਕੁਐਸਚਨ ਪੇਪਰ ਦੇ ਵਿੱਚ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਆ ਰਿਹਾ, ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਵਾ, ਹਨਾ। ਤਾਂ ਇੱਕ ਦੋ ਕੁਐਸਚਨ ਪੱਕੇ ਆ ਰਹੇ ਆ ਪੇਪਰ ਦੇ ਵਿੱਚ। ਚੱਲਦੇ ਹਾਂ ਜੀ ਆਪਾਂ ਤੇਤੀ ਨੰਬਰ ਕੁਐਸਚਨ 'ਤੇ। ਪੰਜਾਬ ਦੇ ਵਿੱਚ ਕੁੱਲ ਕਿੰਨੀਆਂ ਰਾਮਸਰ ਸਾਈਟਸ ਹਨ ਦੱਸੋ ਜੀ? ਛੇ ਨੇ, ਚਾਰ ਨੇ, ਪੰਜ ਨੇ ਜਾਂ ਤਿੰਨ ਨੇ? ਇਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਕੁੱਲ ਜਿਹੜੀਆਂ ਰਾਮਸਰ ਸਾਈਟਸ ਹੈਗੀਆਂ ਨੇ ਛੇ ਨੇ। ਤਾਂ ਛੇਵਾਂ ਦੇ ਛੇ ਦੇ ਛੇ ਦੇ ਤੁਹਾਨੂੰ ਨਾਮ ਯਾਦ ਹੋਣੇ ਚਾਹੀਦੇ ਆ, ਠੀਕ ਆ। ਤਾਂ ਦੇਖ ਸਕਦੇ ਹੋ ਤੁਸੀਂ, ਠੀਕ ਆ। ਪੰਜਾਬ ਦੀਆਂ ਜਿਹੜੀਆਂ ਪਹਿਲੀਆਂ ਰਾਮਸਰ ਸਾਈਟ ਸੀਗੀਆਂ, ਪਹਿਲਾਂ ਤਿੰਨ ਸੀਗੀਆਂ। ਹਰੀਕੇ ਉੱਨੀ ਸੌ ਨੱਬੇ 'ਚ ਨੋਟੀਫਾਈ ਹੋਈ ਸੀ, ਰੋਪੜ ਦੋ ਹਜ਼ਾਰ ਦੋ 'ਚ ਅਤੇ ਕਾਂਜਲੀ ਵੀ ਦੋ ਹਜ਼ਾਰ ਦੋ 'ਚ। ਪਰ ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਹੋਰ ਸਾਈਟਾਂ ਰਾਮਸਰ ਸਾਈਟ ਘੋਸ਼ਿਤ ਕੀਤੀਆਂ ਗਈਆਂ, ਜਿਹਦੇ ਵਿੱਚ ਕੋਈ ਕੇਸ਼ਵਪੁਰ ਮਿਆਨੀ ਵੈਟਲੈਂਡ, ਨੰਗਲ ਵੈਟਲੈਂਡ ਸੈਂਚੁਰੀ ਅਤੇ ਬਿਆਸ ਕੰਜ਼ਰਵੇਸ਼ਨ ਰਿਜ਼ਰਵ ਐਡ ਕੀਤੀਆਂ, ਠੀਕ ਆ। ਹੁਣ ਹੋ ਗਈਆਂ ਟੋਟਲ ਛੇ। ਯਾਦ ਕਰ ਲਿਓ ਜੀ, ਇੰਪੋਰਟੈਂਟ ਕੁਐਸਚਨ ਆ ਇਹ। ਭਾਈ ਵੀਰ ਸਿੰਘ ਜੀ ਨੇ ਕਿਸ ਕੰਮ ਲਈ ਭਾਰਤੀ ਸਾਹਿਤ ਸਾਹਿਤ ਅਕਾਦਮੀ ਪੁਰਸਕਾਰ ਜਿੱਤਿਆ? ਮੇਰੇ ਸਾਈਆਂ ਜੀਓ, ਸਤਵੰਤ ਕੌਰ, ਵਿਜੇ ਸਿੰਘ ਜਾਂ ਸੁੰਦਰੀ? ਚੌਂਤੀ ਦਾ ਸਹੀ ਆਨਸਰ ਸਾਡੇ ਕੋਲ ਇਹ ਬਣ ਰਿਹਾ ਜੀ, ਮੇਰੇ ਸਾਈਆਂ ਜੀਓ ਲਈ ਭਾਈ ਵੀਰ ਸਿੰਘ ਜੀ ਨੇ ਭਾਰਤੀ ਸਾਹਿਤਿਆ ਅਕੈਡਮੀ ਅਵਾਰਡ ਜਿੱਤਿਆ ਸੀਗਾ ਜੀ। ਨੈਕਸਟ ਚੱਲਦੇ ਹਾਂ ਜੀ ਆਪਾਂ ਅੱਗੇ। ਪੰਜਾਬ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ? ਇਹ ਵੀ ਕੁਐਸਚਨ ਪੀ ਟ੍ਰਿਪਲ ਐਸ ਬੀ ਦੇ ਇੱਕ ਪੇਪਰ 'ਚ ਆਇਆ ਹੋਇਆ। ਦਲੀਪ ਕੌਰ ਟਿਵਾਣਾ, ਸੁਰਿੰਦਰ ਕੌਰ, ਸੁਦੇਸ਼ ਕੁਮਾਰੀ ਜਾਂ ਅਫਸਾਨਾ ਖਾਨ? ਤਾਂ ਜੀ ਪੈਂਤੀ ਦਾ ਸਹੀ ਆਨਸਰ ਸਾਡੇ ਕੋਲ ਸੀ ਆ ਜੀ, ਸੁਰਿੰਦਰ ਕੌਰ ਨੂੰ ਕਿਹਾ ਜਾਂਦਾ ਕੋਇਲ ਆਫ ਪੰਜਾਬ। ਛੱਤੀ ਨੰਬਰ ਕੁਐਸਚਨ, ਇਹਨਾਂ ਦੇ ਵਿੱਚੋਂ ਕਿਸ ਨੇ ਸ਼ੀਰੀਨ ਫਰਹਾਦ ਦਾ ਕਿੱਸਾ ਲਿਖਿਆ? ਹਾਸ਼ਿਮ ਸ਼ਾਹ, ਪੀਲੂ, ਬੁੱਲੇ ਸ਼ਾਹ ਜਾਂ ਵਾਰਿਸ ਸ਼ਾਹ?
ਤਾਂ ਛੱਤੀਵੇਂ ਦਾ ਸਾਡੇ ਕੋਲ ਏ ਆਨਸਰ ਬਣਦਾ ਪਿਆ, ਹਾਸ਼ਿਮ ਸ਼ਾਹ ਨੇ ਲਿਖਿਆ ਵਾ, ਠੀਕ ਆ ਜੀ, ਕਿੱਸਾ ਸ਼ਹੀਨ ਫਰਹਾਦ। ਅੱਗੇ ਚੱਲਦੇ ਹਾਂ ਜੀ ਆਪਾਂ ਕੁਐਸਚਨ ਤੇ। ਇਹਨਾਂ ਦੇ ਵਿੱਚੋਂ ਲੂਣਾ ਕਿੰਨਾ ਦੀ ਰਚਨਾ ਹੈ? ਅੰਮ੍ਰਿਤਾ ਸ਼ੇਰਗਿੱਲ, ਸ਼ਿਵ ਕੁਮਾਰ ਬਟਾਲਵੀ, ਗੁਰਬਖਸ਼ ਸਿੰਘ ਜਾਂ ਅੰਮ੍ਰਿਤਾ ਪ੍ਰੀਤਮ? ਤਾਂ ਲੂਣਾ ਇੱਕ ਬਹੁਤ ਹੀ ਫੇਮਸ ਨੋਵਲ ਆ, ਤਾਂ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ, ਲੂਣਾ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਵਾ। ਅੱਗੇ ਆਪਾਂ ਚੱਲਦੇ ਹਾਂ। ਕਾਗਜ਼ ਟੂ ਕੈਨਵਸ ਕਿਹਨੇ ਲਿਖਿਆ ਜੀ? ਅੰਮ੍ਰਿਤਾ ਪ੍ਰੀਤਮ ਨੇ, ਨਾਨਕ ਸਿੰਘ ਨੇ, ਗੁਰਦਿਆਲ ਸਿੰਘ ਨੇ ਜਾਂ ਨਨ ਆਫ these? ਕਾਗਜ਼ ਟੂ ਕੈਨਵਸ ਦਾ ਬਿਲਕੁਲ ਸਹੀ ਆਨਸਰ ਇਹ ਬਣਦਾ ਜੀ, ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਕਾਗਜ਼ ਟੂ ਕੈਨਵਸ। ਅੱਗੇ ਆਪਾਂ ਚੱਲਦੇ ਹਾਂ ਜੀ ਕੁਐਸਚਨ ਤੇ। ਹਰੀ ਬੱਲਭ ਸੰਗੀਤ ਸੰਮੇਲਨ ਆ ਜਿਹੜਾ, ਉਹ ਕਿਸ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਵਾ? ਬਾਬਾ ਹਰਬੱਲਭ, ਸਵਾਮੀ ਤੁਲਾਗਰਲ ਜਾਂ ਨੈਕਸਟ ਰੋਜ਼ਾ ਸ਼ਰੀਫ ਜਾਂ ਬਾਬਾ ਫਰੀਦ? ਤਾਂ ਇਹ ਤਾਂ ਸੌਖਾ ਹੀ ਆ ਹਨਾ, ਬਾਬਾ ਹਰਬੱਲਭ ਜੀ ਦੀ ਯਾਦ ਦੇ ਵਿੱਚ ਹਰੀਬੱਲਭ ਸੰਗੀਤ ਸੰਮੇਲਨ ਮਨਾਇਆ ਜਾਂਦਾ ਵਾ। ਠੀਕ ਆ ਜੀ, ਅੱਗੇ ਆਪਾਂ ਚੱਲਦੇ ਹਾਂ ਜੀ। ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿਹੜੇ ਜ਼ਿਲ੍ਹੇ ਦੇ ਵਿੱਚ ਮਨਾਇਆ ਜਾਂਦਾ? ਬਰਨਾਲੇ 'ਚ, ਲੁਧਿਆਣੇ 'ਚ, ਜਲੰਧਰ 'ਚ ਜਾਂ ਪਟਿਆਲੇ 'ਚ? ਤਾਂ ਤੁਹਾਨੂੰ ਸਭ ਨੂੰ ਪਤਾ ਕਿ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੁਧਿਆਣੇ ਦੇ ਵਿੱਚ ਮਨਾਇਆ ਜਾਂਦਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਅੱਗੇ ਆਪਾਂ ਚੱਲਦੇ ਹਾਂ ਜੀ ਇਕਤਾਲੀ ਨੰਬਰ ਕੁਐਸਚਨ। ਕਹਿੰਦਾ ਜੀ ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਕਿਹੜੀ ਸੰਧੀ ਹੋਈ ਸੀ? ਜਦੋਂ ਫਸਟ ਐਂਗਲੋ ਵਾਰ ਹੋ ਗਈ ਤਾਂ ਕਿਹੜੀ ਸੰਧੀ ਹੋਈ ਸੀ? Treaty of Aliwal, Treaty of Amritsar, Treaty of Lahore ਜਾਂ ਟਰੀਟੀ ਆਫ ਗੁਜਰਾਤ? ਇਹਦੇ ਵਿੱਚ ਵੀ ਕਈ ਵਾਰ ਬੱਚੇ ਕਨਫਿਊਜ਼ ਹੋ ਜਾਂਦੇ ਨੇ, ਠੀਕ ਹੈ ਜੀ। ਸੋ ਫਸਟ ਐਂਗਲੋ ਸਿੱਖ ਵਾਰ ਤੋਂ ਬਾਅਦ ਟਰੀਟੀ ਆਫ ਲਾਹੌਰ ਹੋਈ ਸੀ। ਨੈਕਸਟ ਚੱਲਦੇ ਹਾਂ ਜੀ ਬਿਆਲੀ ਨੰਬਰ ਕੁਐਸਚਨ ਤੇ। ਬਿਆਲੀ ਨੰਬਰ ਨੌ ਮਾਰਚ ਉੱਨੀ ਸੌ ਛਿਆਲੀ ਨੂੰ, ਪੂਰਾ ਯਾਦ ਕਰ ਲਿਓ, ਠੀਕ ਹੈ ਜੀ। ਇਹ ਲਾਰਡ ਹਾਰਡਿੰਗ ਤੇ ਮਹਾਰਾਜਾ ਰਣਜੀ ਦਲੀਪ ਸਿੰਘ ਉਸ ਟਾਈਮ ਦੇ ਉੱਤੇ ਸ਼ਾਸਕ ਸੀਗੇ, ਇਹਨਾਂ ਦੇ ਵਿਚਕਾਰ ਹੋਈ ਸੀ। ਪੰਜਾਬ ਦਾ ਨਪੋਲੀਅਨ ਕਿਹਨੂੰ ਕਿਹਾ ਜਾਂਦਾ ਜੀ? ਹਰੀ ਸਿੰਘ ਨਲੂਆ ਨੂੰ, ਮਹਾਰਾਜਾ ਦਲੀਪ ਸਿੰਘ ਨੂੰ, ਬੰਦਾ ਸਿੰਘ ਬਹਾਦਰ ਜਾਂ ਮਹਾਰਾਜਾ ਰਣਜੀਤ ਸਿੰਘ? ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਨੈਪੋਲੀਅਨ ਆਫ ਪੰਜਾਬ ਕਿਹਾ ਜਾਂਦਾ ਵਾ ਜੀ। ਅੱਗੇ ਚੱਲਦੇ ਹਾਂ ਜੀ ਤਰਤਾਲੀ ਨੰਬਰ ਕੁਐਸਚਨ ਤੇ। ਤਰਤਾਲੀ ਨੰਬਰ ਤੇ ਅੱਗੇ ਨੈਪੋਲੀਅਨ ਆਫ ਇੰਡੀਆ ਕਿਹਨੂੰ ਕਿਹਾ ਜਾਂਦਾ? ਸਮੁੰਦਰ ਗੁਪਤ ਨੂੰ। ਇਹ ਆਪਾਂ ਕੁਐਸਚਨ ਕੀਤਾ ਵੀ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸੁਪੁੱਤਰ ਕਿਸ ਯੁੱਧ ਦੇ ਵਿੱਚ ਸ਼ਹੀਦ ਹੋਏ ਸੀ ਜੀ? ਬੈਟਲ ਆਫ ਬਗਨਾਨੀ, ਠੀਕ ਆ, ਤਾਂ Battle of Chamkaur, Battle of Nadaun ਜਾਂ ਬੈਟਲ ਆਫ ਖਿਦਾਰਨਾ? ਤਾਂ ਜੀ ਤਰਤਾਲੀ ਦਾ ਸਹੀ ਆਨਸਰ ਇਹ ਆ ਜੀ, ਠੀਕ ਹੈ ਜੀ। ਬਹੁਤ ਹੀ ਇੰਪੋਰਟੈਂਟ ਕੁਐਸਚਨ ਆ ਇਹ ਤਰਤਾਲੀ ਦਾ, ਸੌਰੀ ਸੀ ਆਨਸਰ ਆ। ਬੈਟਲ ਆਫ ਚਮਕੌਰ ਦੇ ਵਿੱਚ ਸ਼ਹੀਦ ਹੋਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਈਲਡੈਸਟ ਸਨ। ਅੱਗੇ ਚੱਲਦੇ ਹਾਂ ਜੀ ਆਪਾਂ। ਘੋੜੀਆਂ ਨਾਮ ਦਾ ਜਿਹੜਾ ਲੋਕ ਗੀਤ ਆ, ਉਹ ਕਿੰਨਾ ਕਿਹੜੇ ਕਿਹੜੇ ਗੁਰੂ ਸਾਹਿਬਾਨ ਨੇ ਰਚਿਆ ਸੀ? ਠੀਕ ਆ, ਗੁਰੂ ਰਾਮਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ ਜਾਂ ਗੁਰੂ ਅਮਰਦਾਸ ਜੀ?
ਫੋਰਟੀ ਫੋਰ ਦਾ ਏ ਆ ਜੀ, ਗੁਰੂ ਰਾਮਦਾਸ ਜੀ। ਅੱਗੇ ਆਪਾਂ ਚੱਲਦੇ ਹਾਂ ਜੀ ਪੰਤਾਲੀ ਨੰਬਰ ਕੁਐਸਚਨ ਦੇ। ਸਰਹਿੰਦ ਦੀ ਲੜਾਈ ਕਿਸ ਸਥਾਨ ਤੇ ਲੜੀ ਗਈ ਸੀ? ਦਸੂਆ ਦੇ ਵਿੱਚ, ਕਪੂਰੀ ਦੇ ਵਿੱਚ, ਛੱਪੜਚਿੜੀ ਦੇ ਵਿੱਚ ਜਾਂ ਨਨ ਆਫ these? Forty five ਦਾ ਸਹੀ ਆਨਸਰ ਬੀ ਆ ਜੀ ਸਾਡੇ ਕੋਲ, ਛੱਪੜਚਿੜੀ ਦੇ ਵਿੱਚ ਲੜੀ ਗਈ ਸੀ ਬੈਟਲ ਆਫ ਸਰਹਿੰਦ। ਅੱਗੇ ਚੱਲਦੇ ਹਾਂ ਜੀ ਆਪਾਂ ਅਗਲੇ ਕੁਐਸਚਨ ਤੇ। ਕਾਂਜਲੀ ਵੈਟਲੈਂਡ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਆ? ਜਲੰਧਰ ਦੇ ਵਿੱਚ, ਕਪੂਰਥਲੇ 'ਚ, ਲੁਧਿਆਣਾ 'ਚ ਜਾਂ ਹੁਸ਼ਿਆਰਪੁਰ ਦੇ ਵਿੱਚ? ਫੋਰਟੀ ਸਿਕਸ ਦਾ ਸਹੀ ਆਨਸਰ ਸਾਡੇ ਕੋਲ ਸੀ ਆ ਜੀ, ਕਪੂਰਥਲਾ ਦੇ ਵਿੱਚ ਲੋਕੇਟਡ ਆ ਕਾਂਜਲੀ ਵੈਟਲੈਂਡ ਆ ਜਿਹੜੀ, ਠੀਕ ਆ, ਰਾਮਸਰ ਸਾਈਟ ਆ ਇਹ, ਤੁਹਾਨੂੰ ਸਭ ਨੂੰ ਪਤਾ। ਮੇਜਰ ਜਨਰਲ ਰਜਿੰਦਰ ਸਿੰਘ ਨੂੰ ਕੀ ਕਿਹਾ ਜਾਂਦਾ ਸੀ? ਠੀਕ ਆ, ਕੀ ਕਿਹਾ ਜਾਂਦਾ ਸੀ? ਈਗਲ, ਸਪੈਰੋ, ਲੋਇਨ ਜਾਂ ਬਾਜ? ਫੋਰਟੀ ਸੈਵਨ ਦਾ ਸੀ ਆ ਜੀ, ਮੇਜਰ ਜਨਰਲ ਰਜਿੰਦਰ ਸਿੰਘ ਨੂੰ ਸਪੈਰੋ ਕਿਹਾ ਜਾਂਦਾ ਸੀ ਜੀ। ਪੰਜਾਬ ਹੇਠ ਲਿਖੇ ਵਿੱਚੋਂ ਕਿਸ ਰਾਜ ਕੇਂਦਰ ਸ਼ਾਸਿਤ ਪ੍ਰਦੇਸ਼ ਨਾਲ ਆਪਣੀਆਂ ਹੱਦਾਂ ਸਾਂਝੀਆਂ ਨਹੀਂ ਕਰਦਾ? ਹਿਮਾਚਲ ਪ੍ਰਦੇਸ਼, ਯੂਪੀ, ਹਰਿਆਣਾ ਜਾਂ ਰਾਜਸਥਾਨ? ਤਾਂ ਇਹ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹੈ ਨਾ, ਯੂਪੀ ਦੇ ਨਾਲ ਸਾਂਝੀ ਨਹੀਂ ਕਰਦਾ, ਠੀਕ ਹੈ, ਹਿਮਾਚਲ ਨਾਲ ਵੀ ਕਰਦਾ, ਹਰਿਆਣਾ ਦੇ ਨਾਲ ਵੀ ਕਰਦਾ ਅਤੇ ਰਾਜਸਥਾਨ ਦੇ ਨਾਲ ਵੀ ਕਰਦਾ ਵਾ। ਅੱਗੇ ਆਪਾਂ ਚੱਲਦੇ ਹਾਂ ਜੀ। ਪੰਜਾਬ ਅਤੇ ਪੈਪਸੂ ਮਰਜ ਕਦੋਂ ਹੋ ਗਈਆਂ ਸੀ? ਠੀਕ ਹੈ, ਪੰਜਾਬ ਪਲੱਸ ਪੈਪਸੂ ਕਦੋਂ ਮਰਜ ਹੋ ਗਿਆ ਸੀ? ਉੱਨੀ ਸੌ ਅਠਤਾਲੀ, ਛਪੰਜਾ, ਅਠਾਹਠ ਜਾਂ ਸੰਤਾਲੀ? ਫੋਰਟੀ ਨਾਈਨ ਦਾ ਸਹੀ ਆਨਸਰ ਸਾਡੇ ਕੋਲ ਸੀ ਆ ਜੀ, ਉੱਨੀ ਸੌ ਛਪੰਜਾ 'ਚ ਮਰਜ ਹੋ ਗਿਆ ਸੀ। ਇਹ ਸ਼ੁਰੂਆਤ ਇਹ ਮਤਲਬ ਅਲੱਗ ਕਦੋਂ ਹੋਈ ਸੀ, ਪੈਪਸੂ ਦੀ ਕ੍ਰੀਏਸ਼ਨ ਕਦੋਂ ਹੋਈ ਸੀ? ਉੱਨੀ ਸੌ ਅਠਤਾਲੀ ਈਸਵੀ 'ਚ, ਠੀਕ ਆ। ਦੋਨੇ ਅਲੱਗ-ਅਲੱਗ ਕੁਐਸਚਨ ਬਣਦੇ ਨੇ ਪੇਪਰ 'ਚ। ਕਿਸ ਸਿੱਖ ਜਰਨੈਲ ਨੇ ਦਿੱਲੀ ਜਿੱਤ ਕੇ ਲਾਲ ਕਿਲ੍ਹੇ ਦਾ ਨਿਸ਼ਾਨ ਸਾਹਿਬ ਲਹਿਰਾਇਆ ਸੀ ਦਿੱਲੀ ਦੇ ਉੱਤੇ? ਹਰੀ ਸਿੰਘ ਨਲੂਆ, ਭਾਈ ਬਘੇਲ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਜਾਂ ਮਹਾਰਾਜਾ ਰਣਜੀਤ ਸਿੰਘ? ਤਾਂ ਪੰਜਾਹਵੇਂ ਦਾ ਭਾਈ ਬਘੇਲ ਸਿੰਘ ਨੇ ਨਿਸ਼ਾਨ ਸਾਹਿਬ ਦਿੱਲੀ ਦੇ ਲਾਲ ਕਿਲ੍ਹੇ ਦੇ ਉੱਤੇ ਲਹਿਰਾਇਆ ਸੀ ਜਿੱਤ ਕੇ ਉਸ ਟਾਈਮ ਦੇ ਉੱਤੇ, ਠੀਕ ਆ, ਸਤਾਰਾਂ ਸੌ ਤਰਿਆਸੀ ਈਸਵੀ ਦੇ ਵਿੱਚ। ਤੇ ਨਾਲ ਇਹਨਾਂ ਦੇ ਕੌਣ ਸੀ? ਜੱਸਾ ਸਿੰਘ ਆਹਲੂਵਾਲੀਆ। ਤੇ ਜੀ ਇਹ ਸੀਗੇ ਜੀ ਆਪਣੇ ਅੱਜ ਦਾ ਮੌਕ ਟੈਸਟ। ਤਾਂ ਤੁਹਾਨੂੰ ਉਮੀਦ ਆ ਕਿ ਜਿਨ੍ਹਾਂ ਨੇ ਨਹੀਂ ਪਹਿਲਾਂ ਪੇਡ ਦੇ ਵਿੱਚ ਪਰਚੇਜ਼ ਕੀਤਾ, ਉਹਨਾਂ ਨੂੰ ਵਧੀਆ ਲੱਗਿਆ ਹੋਵੇਗਾ, ਤੇ ਜਿਹੜੇ ਬੱਚੇ ਬਿਗਨਰ ਨੇ ਹੈ ਨਾ, ਤਿਆਰੀ ਕਰ ਰਹੇ ਨੇ, ਇੱਕ ਵਾਰੀ ਆਪਣਾ ਸਿਲੇਬਸ ਕਰ ਰਹੇ ਨੇ ਨਾਲ ਦੀ ਨਾਲ, ਉਹਨਾਂ ਲਈ ਇਹ ਬਹੁਤ ਫਾਇਦੇਮੰਦ ਹੋਏਗਾ, ਕਿਉਂਕਿ ਇਹੋ ਜਿਹੇ ਕੁਐਸਚਨ ਪੇਪਰ ਦੇ ਵਿੱਚ ਹਮੇਸ਼ਾ ਆਉਂਦੇ ਨੇ ਹੈ ਨਾ। ਪੇਪਰ ਚਾਹੇ ਵਧੀਆ ਲੈਵਲ ਦਾ ਵੀ ਹੋਵੇ, ਪਰ ਇਹੋ ਜਿਹੇ ਕੁਐਸਚਨ ਦੀ ਵੇਟੇਜ ਵੀ ਪੇਪਰ ਦੇ ਵਿੱਚ ਦੇਖਣ ਨੂੰ ਮਿਲਦੇ ਆ। ਤਾਂ ਤੁਹਾਨੂੰ ਇਹ ਕੁਐਸਚਨ ਦੇ ਵਿੱਚੋਂ ਤਾਂ ਤੁਸੀਂ ਇੱਕ ਨੰਬਰ ਵੀ ਨਹੀਂ ਘਟਾਉਣਾ ਗਾ, ਠੀਕ ਆ। ਤਾਂ ਉਸ ਅਕੋਰਡਿੰਗ ਤੁਸੀਂ ਤਿਆਰੀ ਕਰਨੀ ਆ ਆਪਣੀ। ਤਾਂ ਜੇਕਰ ਤੁਸੀਂ ਇਹ ਵਾਲੀ ਸੀਰੀਜ਼ ਆਪਣੀ ਪਰਚੇਜ਼ ਕਰਨਾ ਚਾਹੁੰਦੇ ਹੋ, ਠੀਕ ਆ, ਤਾਂ ਤੁਸੀਂ ਤਿਰਾਸੀ ਛੇ ਸੌ ਅੱਠ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਨੰਬਰ ਦੇ ਉੱਤੇ WhatsApp message ਕਰਕੇ ਤੁਸੀਂ ਇਹ ਸੀਰੀਜ਼ ਪਰਚੇਜ਼ ਕਰ ਸਕਦੇ ਹੋ। ਤਾਂ ਪੰਜਾਹ ਰੁਪਏ, ਸਿਰਫ ਪੰਜਾਹ ਰੁਪਏ ਇਸ ਟਾਈਮ ਉਹਦਾ ਪੀ ਡੀ ਐਫ ਦਾ ਪ੍ਰਾਈਜ਼ ਆਪਾਂ ਰੱਖਿਆ ਹੋਇਆ ਵਾ, ਠੀਕ ਆ। ਤਾਂ ਜਿਹਦੇ ਵਿੱਚ ਪੰਜ ਸੌ ਕੁਐਸਚਨ ਹੋਣਗੇ, ਜਿਹਦੇ 'ਚ ਤਿੰਨ ਸੌ ਕੁਐਸਚਨ ਜੀ ਕੇ ਦਾ ਹੋਊਗਾ ਅਤੇ ਦੋ ਸੌ ਕੁਐਸਚਨ ਪੰਜਾਬ ਜੀ ਕੇ ਦਾ, ਠੀਕ ਹੈ ਜੀ। ਧੰਨਵਾਦ, ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਕਲਾਸ 'ਚ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ।